ਵਿਚਾਲੇ ਅਜੇ ਤੱਕ ਸਿੱਧੂ ਨੇ ਧਾਰੀ ਹੋਈ ਹੈ ਚੁੱਪੀ। ਸੁਖਜਿੰਦਰ ਰੰਧਾਵਾ ਦੇ ਲੀਗਲ ਨੋਟਿਸ ਤੇ ਮੈਡਮ ਸਿੱਧੂ ਦਾ ਤਿੱਖਾ ਜਵਾਬ, ਬੋਲੇ ਮੈਂ ਆਪਣੇ ਬਿਆਨ ਤੇ ਕਾਇਮ, ਜੇ ਰੰਧਾਵਾ ਨੇ ਨੋਟਿਸ ਵਾਪਸ ਨਾ ਲਿਆ ਤਾਂ ਕਰਾਂਗੀ ਕਾਨੂੰਨੀ ਕਾਰਵਾਈ। ਮੈਡਮ ਸਿੱਧੂ ਨੇ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਮਿੱਠੂ ਮਦਾਨ ਨੂੰ ਭੇਜਿਆ ਲੀਗਲ ਨੋਟਿਸ, 7 ਦਿਨਾਂ ਅੰਦਰ ਸਾਰੇ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਮਾਫੀ ਮੰਗਣ ਲਈ ਕਿਹਾ। News18 ਤੇ ਬੋਲੇ ਮਿੱਠੂ ਮਦਾਨ, ਸਬੂਤਾਂ ਨਾਲ ਦੇਵਾਂਗਾ ਜਵਾਬ। ਕਥਿਤ ਆਡੀਓ ਮਾਮਲੇ 'ਚ ਵੱਡਾ ਐਕਸ਼ਨ, ਐਸਐਸਪੀ ਪਟਿਆਲਾ ਵਰੁਣ ਸ਼ਰਮਾ ਨੂੰ ਛੁੱਟੀ ਤੇ ਭੇਜਿਆ। ਐਸਐਸਪੀ ਸੰਗਰੂਰ ਸਰਤਾਜ ਚਹਿਲ ਨੂੰ ਸੌਂਪੀ ਵਾਧੂ ਜ਼ਿੰਮੇਵਾਰੀ। ਕਥਿਤ ਆਡੀਓ ਮਾਮਲੇ 'ਚ ਅੱਜ ਹਾਈ ਕੋਰਟ 'ਚ ਹੋਣੀ ਹੈ ਸੁਣਵਾਈ। ਪੰਜਾਬ ਸਰਕਾਰ ਵੱਲੋਂ ਬਠਿੰਡਾ ਦੀ ਥਰਮਲ ਕਲੋਨੀ ਵੇਚਣ ਦਾ ਫੈਸਲਾ, ਪਾਵਰਕੌਮ ਦੇ ਬੋਰਡ ਆਫ ਡਾਇਰੈਕਟਰਸ ਨੇ ਦਿੱਤੀ ਮਨਜ਼ੂਰੀ। 165 ਏਕੜ ਜ਼ਮੀਨ ਵੇਚਣ ਨੂੰ ਮਿਲੀ ਹਰੀ ਝੰਡੀ। ਜਾਪਾਨ ਅਤੇ ਸਾਊਥ ਕੋਰੀਆ ਦੌਰੇ ਤੋਂ ਵਾਪਸ ਪਰਤੇ ਮੁੱਖ ਮੰਤਰੀ ਭਗਵੰਤ ਮਾਨ ਦੁਪਹਿਰ 2 ਵਜੇ ਕਰਨਗੇ ਅਹਿਮ ਪ੍ਰੈਸ ਕਾਨਫਰੰਸ। ਵਿਦੇਸ਼ੀ ਕਾਰੋਬਾਰੀਆਂ ਨੂੰ ਪੰਜਾਬ 'ਚ ਨਿਵੇਸ਼ ਦਾ ਦੇ ਕੇ ਆਏ ਨੇ ਸੱਦਾ। ਚੰਡੀਗੜ੍ਹ 'ਚ ਪਿਛਲੇ 10 ਦਿਨਾਂ 'ਚ Digital Arrest ਦੇ ਦੋ ਵੱਡੇ ਮਾਮਲੇ। ਬਜ਼ੁਰਗ ਜੋੜੇ ਨੂੰ 20 ਦਿਨ ਤੱਕ Digital Arrest ਕਰਕੇ ਠੱਗੇ 80 ਲੱਖ ਰੁਪਏ, ਤਾਂ ਇੱਕ ਰਿਟਾਇਰਡ ਅਫਸਰ ਨੂੰ ਲਗਾਇਆ 52 ਲੱਖ ਰੁਪਏ ਦਾ ਚੂਨਾ। ਦਿੱਲੀ ਪਹੁੰਚੇ ਹਰਿਆਣਾ ਦੇ ਮੰਤਰੀ ਅਤੇ ਵਿਧਾਇਕ, ਦੇਖਣਗੇ ਸੰਸਦ ਦੀ ਕਾਰਵਾਈ। ਵਿਧਾਨ ਸਭਾ ਸਪੀਕਰ ਦੀ ਅਗਵਾਈ 'ਚ ਗਿਆ ਹੈ ਵਫਦ।
हेडलाइंस के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ, News18 Punjab ਹਰਿਆਣਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗੁਰਬਾਜ ਸਿੰਘ ਪੰਨੂ। ਤਾਂ ਵੇਲਾ ਡਾਇਰੈਕਟ ਡਿਸਟ੍ਰਿਕਟ ਤੋਂ ਦਾ, ਪਰ ਉਸ ਤੋਂ ਪਹਿਲਾਂ ਇਹਨਾਂ ਵੱਡੀਆਂ ਖਬਰਾਂ ਦਾ ਰੁਖ ਕਰਦੇ ਹਾਂ। ਤਾਂ ਚੰਡੀਗੜ੍ਹ 'ਚ Digital Arrest ਦੇ ਕੇਸ ਜੋ ਹੈ ਰੁਕਣ ਦਾ ਨਾਮ ਨਹੀਂ ਲੈ ਰਹੇ। ਪਿਛਲੇ 10 ਦਿਨਾਂ 'ਚ Digital Arrest ਦੇ ਵੱਡੇ ਮਾਮਲੇ ਦੋ ਸਾਹਮਣੇ ਆ ਚੁੱਕੇ ਨੇ। ਇੱਕ ਬਜ਼ੁਰਗ ਜੋੜਾ ਤੇ ਇੱਕ ਰਿਟਾਇਰਡ ਅਫਸਰ ਜੋ ਹੈ ਉਹਨਾਂ ਨੂੰ ਸ਼ਿਕਾਰ ਬਣਾਇਆ ਗਿਆ। ਤਾਂ ਬਜ਼ੁਰਗ ਜੋੜੇ ਨੂੰ 20 ਦਿਨ ਤੱਕ Digital Arrest ਕਰਕੇ ਰੱਖਿਆ ਗਿਆ ਤੇ 80 ਲੱਖ ਤੋਂ ਜ਼ਿਆਦਾ ਦੀ ਠੱਗੀ ਕੀਤੀ ਗਈ ਹੈ। 80 ਲੱਖ ਰੁਪਏ ਇਹ ਬਜ਼ੁਰਗ ਜੋੜੇ ਤੋਂ ਠੱਗ ਲਏ ਗਏ। ਸਾਈਬਰ ਠੱਗਾਂ ਨੇ ਖੁਦ ਨੂੰ ਜੋ ਹੈ ਪੁਲਿਸ ਅਧਿਕਾਰੀ ਦੱਸਿਆ, ਮਨੀ ਲਾਂਡਰਿੰਗ ਦਾ ਕੇਸ ਦੱਸ ਕੇ ਅਲੱਗ-ਅਲੱਗ ਖਾਤਿਆਂ 'ਚੋਂ ਪੈਸੇ ਕਢਵਾ ਲਏ। ਤਾਂ ਸੈਕਟਰ 45 ਦੇ ਰਿਟਾਇਰਡ ਅਫਸਰ ਜੋ ਹੈ ਉਹਨਾਂ ਤੋਂ ਵੱਖਰੇ ਤੌਰ ਤੇ 52 ਲੱਖ ਦੀ ਠੱਗੀ ਹੋਈ ਹੈ। ਹਾਲਾਂਕਿ ਪੁਲਿਸ ਦੋਹਾਂ ਮਾਮਲਿਆਂ ਦੀ ਜਾਂਚ ਕਰ ਰਹੀ ਹੈ। ਤਾਂ ਪਿਛਲੇ ਕਈ ਦਿਨਾਂ ਤੋਂ ਕਿਹਾ ਜਾ ਸਕਦਾ ਹੈ ਕਿ ਕਈ ਮਹੀਨਿਆਂ ਤੋਂ ਚੰਡੀਗੜ੍ਹ 'ਚ ਵੱਡੇ ਪੱਧਰ ਤੇ ਜੋ ਹੈ Digital Arrest ਦੇ ਮਾਮਲੇ ਜੋ ਹੈ ਸਾਹਮਣੇ ਆ ਰਹੇ ਨੇ, ਜਿਸ ਦੌਰਾਨ ਕਰੋੜਾਂ ਲੱਖਾਂ ਦੀ ਠੱਗੀ ਜੋ ਹੈ ਕੀਤੀ ਜਾ ਰਹੀ ਹੈ ਵੱਖ-ਵੱਖ ਲੋਕਾਂ ਤੋਂ, ਜੋ ਕਿ ਰਿਟਾਇਰਡ ਨੇ ਜਾਂ ਬਜ਼ੁਰਗ ਨੇ। ਉਹਨਾਂ ਨੂੰ Digital Arrest ਦਾ ਜੋ ਹੈ ਝਾਂਸਾ ਦੇ ਕੇ ਖੁਦ ਪੁਲਿਸ ਅਧਿਕਾਰੀ ਬਣ ਕੇ ਕੋਈ ਝੂਠੇ ਕੇਸ ਵਗੈਰਾ ਪਾ ਕੇ ਇਸ ਤਰ੍ਹਾਂ ਪੈਸੇ ਠੱਗੇ ਜਾਂਦੇ ਨੇ। ਤਾਂ ਚੰਡੀਗੜ੍ਹ ਦੇ ਵਿੱਚ ਇਹ ਦੋ ਵੱਡੇ ਮਾਮਲੇ ਸਾਹਮਣੇ ਆਏ ਨੇ, ਜਿੱਥੇ ਕਿ ਪਹਿਲਾਂ ਇੱਕ ਬਜ਼ੁਰਗ ਜੋੜਾ ਜੋ ਹੈ ਉਹਨਾਂ ਨੂੰ ਸ਼ਿਕਾਰ ਬਣਾਇਆ ਗਿਆ 20 ਦਿਨ ਤੱਕ। ਬਹੁਤ ਵੱਡਾ ਵਕਫਾ ਹੈ ਕਿ 20 ਦਿਨ ਤੱਕ Digital Arrest ਕਰਕੇ ਰੱਖਿਆ ਗਿਆ। ਮਨੀ ਲਾਂਡਰਿੰਗ ਦਾ ਕੇਸ ਜੋ ਹੈ ਉਹ ਪਾ ਕੇ ਝੂਠੇ ਪੱਧਰ ਤੇ ਜੋ ਹੈ ਉਹਨਾਂ ਤੋਂ ਪੈਸੇ ਠੱਗੇ ਗਏ। ਕਰੀਬ 80 ਲੱਖ ਰੁਪਏ ਦੀ ਠੱਗੀ ਜੋ ਹੈ ਮਾਰੀ ਗਈ ਹੈ। ਦੂਜੇ ਪਾਸੇ ਇੱਕ ਰਿਟਾਇਰਡ ਅਫਸਰ ਜੋ ਹੈ, ਜੋ ਕਿ ਸੈਕਟਰ 45 ਦੇ ਰਹਿਣ ਵਾਲੇ ਨੇ, ਉਹਨਾਂ ਤੋਂ ਵੀ 52 ਲੱਖ ਦੀ ਠੱਗੀ ਹੋਈ ਹੈ। ਤਾਂ ਆਪਣੇ ਆਪ 'ਚ ਬੇਹੱਦ ਵੱਡਾ ਤੇ ਬੇਹੱਦ ਚਿੰਤਾਜਨਕ ਮਾਮਲਾ ਹੈ ਕਿ ਕਿਸ ਤਰ੍ਹਾਂ ਲੋਕਾਂ ਨੂੰ ਜੋ ਹੈ ਸ਼ਿਕਾਰ ਬਣਾਇਆ ਜਾ ਰਿਹਾ ਹੈ, ਕਿ Digital arrest ਦੇ ਜ਼ਰੀਏ ਉਹਨਾਂ ਤੋਂ ਲੱਖਾਂ ਕਰੋੜਾਂ ਰੁਪਏ ਦੀ ਠੱਗੀ ਹੋ ਰਹੀ ਹੈ, ਕਿਉਂਕਿ ਪਿਛਲੇ ਕੁਝ ਮਹੀਨਿਆਂ 'ਚ ਚੰਡੀਗੜ੍ਹ 'ਚ ਵੱਡੇ ਪੱਧਰ ਤੇ ਅਜਿਹੇ ਮਾਮਲੇ ਸਾਹਮਣੇ ਆ ਚੁੱਕੇ ਨੇ ਜਿੱਥੇ ਕਿ ਕਰੋੜਾਂ ਰੁਪਏ ਦਾ ਇਸ ਤਰ੍ਹਾਂ ਦਾ ਜੋ ਹੈ ਲੋਕਾਂ ਤੋਂ ਠੱਗੀ ਮਾਰੀ ਗਈ ਹੈ ਕਿ ਝੂਠਾ ਡਿਜੀਟਲ ਅਰੈਸਟ ਦਾ ਕੇਸ ਦੱਸ ਕੇ ਉਹਨਾਂ ਨੂੰ ਹੋਰ ਤਰ੍ਹਾਂ ਕਈ ਤਰ੍ਹਾਂ ਦੇ ਕੇਸ ਉਹਨਾਂ ਤੇ ਪਾ ਕੇ ਝੂਠੇ ਪੱਧਰ ਤੇ ਜੋ ਹੈ ਦੱਸ ਕੇ ਇਸ ਤਰ੍ਹਾਂ ਜੋ ਹੈ ਉਮਰ ਭਰ ਦੀ ਕਮਾਈ ਕਿਸੇ ਦੀ ਜੋ ਹੈ ਠੱਗ ਲਈ ਜਾਂਦੀ ਹੈ, ਕਿਉਂਕਿ ਜਿਹੜੇ ਰਿਟਾਇਰਡ ਜਾਂ ਬਜ਼ੁਰਗ ਜੁੜੇ ਹੁੰਦੇ ਨੇ ਉਹਨਾਂ ਨੂੰ ਇਸ ਦਾ ਸ਼ਿਕਾਰ ਬਣਾਇਆ ਜਾਂਦਾ ਹੈ ਵੱਡੇ ਪੱਧਰ ਤੇ। ਤਾਂ ਹੋਰ ਜਾਣਕਾਰੀ ਲਈ ਸਾਡੇ ਸਹਿਯੋਗੀ ਮਨੋਜ ਰਾਠੀ ਜੁੜੇ ਹੋਏ ਨੇ। ਤਾਂ ਮਨੋਜ, ਪਿਛਲੇ ਕੁਝ ਮਹੀਨਿਆਂ ਤੋਂ ਲਗਾਤਾਰ ਇਸ ਤਰ੍ਹਾਂ ਦੇ ਕੇਸ ਸਾਹਮਣੇ ਆ ਰਹੇ ਨੇ ਤੇ ਹੁਣ ਦੋ ਵੱਡੇ ਮਾਮਲੇ ਦੁਬਾਰਾ ਡਿਜੀਟਲ ਅਰੈਸਟ ਦੇ ਸਾਹਮਣੇ ਆ ਚੁੱਕੇ ਨੇ, ਤਾਂ ਹੋਰ ਕੀ ਕੁਝ ਜਾਣਕਾਰੀ?
ਤਾਂ ਦੇਖੋ ਬਿਲਕੁਲ ਗੁਲਜ਼ਾਰ, ਕਿਉਂਕਿ ਲਗਾਤਾਰ ਇਸ ਤਰ੍ਹਾਂ ਦੇ ਮਾਮਲੇ, ਕਿਉਂਕਿ ਸਾਈਬਰ ਫਰਾਡ ਦਾ ਜਿਹੜਾ ਦਾਇਰਾ ਹੈ ਉਹ ਲਗਾਤਾਰ ਵੱਧਦਾ ਜਾ ਰਿਹਾ। ਹੁਣ ਪਿਛਲੇ 10 ਦਿਨਾਂ ਦੀ ਅਸੀਂ ਗੱਲ ਕਰ ਲਈਏ, ਪਿਛਲੇ 10 ਦਿਨਾਂ ਦੇ ਵਿੱਚ ਦੋ ਵੱਡੇ ਮਾਮਲੇ ਚੰਡੀਗੜ੍ਹ ਦੇ ਵਿੱਚ ਆਏ ਨੇ। ਇੱਕ ਕਰੀਬ 8 ਦਿਨ ਪਹਿਲਾਂ ਸੈਕਟਰ 45 ਦੇ ਰਹਿਣ ਵਾਲੇ ਇੱਕ ਰਿਟਾਇਰਡ ਅਫਸਰ ਦਾ ਆਇਆ ਸੀਗਾ, 52 ਲੱਖ ਡਿਜੀਟਲ ਅਰੈਸਟ ਕਰਕੇ 52 ਲੱਖ ਦੀ ਠੱਗੀ ਕੀਤੀ ਗਈ ਸੀ। ਤੇ ਕੱਲ ਹੀ ਇੱਕ ਹੋਰ ਮਾਮਲਾ ਸਾਹਮਣੇ ਆਇਆ ਜਿਹਦੇ ਵਿੱਚ ਇੱਕ ਬਜ਼ੁਰਗ ਦੰਪਤੀ, ਉਹ ਵੀ ਰਿਟਾਇਰਡ ਆਫੀਸਰ ਨੇ ਔਰ ਉਹ ਚੰਡੀਗੜ੍ਹ ਦੇ ਰਹਿਣ ਵਾਲੇ ਨੇ, ਉਹਨਾਂ ਦੇ ਬੱਚੇ ਵਿਦੇਸ਼ 'ਚ ਵਿੱਚ ਰਹਿੰਦੇ ਨੇ ਔਰ ਉਹਨਾਂ ਦੇ ਵਿੱਚ ਹੁਣ ਜਿਹੜੀ ਸ਼ਿਕਾਇਤ ਦਿੱਤੀ ਗਈ ਹੈ ਪੁਲਿਸ ਨੂੰ ਕਿ ਸਾਨੂੰ 20 ਦਿਨ, ਕਰੀਬ 20 ਦਿਨ ਡਿਜੀਟਲ ਅਰੈਸਟ ਕਰਕੇ ਕਰੀਬ 80 ਲੱਖ ਤੋਂ ਵੀ ਜ਼ਿਆਦਾ ਦੀ ਜਿਹੜੀ ਠੱਗੀ ਹੈ ਉਹ ਕੀਤੀ ਗਈ। ਔਰ ਇਹਦੇ ਵਿੱਚ ਦੇਖੋ ਮੋਡਸ ਆਪਰੈਂਡੀ ਕੀ ਸੀਗੀ, ਜਿਹੜੀ ਹੁਣ ਤੱਕ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਹੈ, ਹਾਲਾਂਕਿ ਮਾਮਲਾ ਵੀ ਦਰਜ ਕਰ ਲਿਆ ਗਿਆ ਹੈ। ਕੱਲ ਇਸ ਮਾਮਲੇ ਨੂੰ ਲੈ ਕੇ ਦੇਰ ਸ਼ਾਮ ਮਾਮਲਾ ਦਰਜ ਕੀਤਾ ਹੈ ਔਰ ਇਹਦੇ ਵਿੱਚ ਜਿਹੜੀ ਉਹਨਾਂ ਨੇ ਕੰਪਲੇਂਟ ਦਿੱਤੀ ਹੈ ਬੜੀ ਹੈਰਾਨ ਕਰ ਦੇਣ ਵਾਲੀ। ਪੂਰਾ ਧਮਕਾਇਆ ਗਿਆ, ਪੂਰਾ ਪੈਨਿਕ ਕ੍ਰੀਏਟ ਕੀਤਾ ਗਿਆ ਕਿ ਅਸੀਂ ਅਫਸਰ ਬੋਲ ਰਹੇ ਹਾਂ, ਚੰਡੀਗੜ੍ਹ ਪੁਲਿਸ ਨੂੰ ਵੀ ਤੁਹਾਡੇ ਕੋਲ ਭੇਜ ਰਹੇ ਹਾਂ, ਸਾਡੀ ਗੱਡੀ ਤੁਹਾਡੇ ਘਰ ਪਹੁੰਚ ਰਹੀ ਹੈ, ਮਨੀ ਲਾਂਡਰਿੰਗ ਦੇ ਵਿੱਚ ਤੁਹਾਡਾ ਨਾਂ ਸਾਹਮਣੇ ਆ ਰਿਹਾ ਹੈ। ਔਰ ਇੰਨਾ ਜ਼ਿਆਦਾ ਡਰਾਤਾ ਉਹਨਾਂ ਨੂੰ, 20 ਦਿਨ, ਕਰੀਬ 20 ਦਿਨ ਉਹ ਡਿਜੀਟਲ ਅਰੈਸਟ ਰਹੇ। ਨਾ ਵਿਦੇਸ਼ 'ਚ ਜਿਹੜੇ ਬੱਚੇ ਰਹਿੰਦੇ ਨੇ ਉਹਨਾਂ ਨਾਲ ਗੱਲਬਾਤ ਕਰਨ ਦਿੱਤੀ, ਨਾ ਆਪਣੇ ਰਿਸ਼ਤੇਦਾਰਾਂ ਦੇ ਨਾਲ ਗੱਲਬਾਤ ਕਰਨ ਦਿੱਤੀ। ਬੈਂਕਾਂ ਦੇ ਵਿੱਚ ਜਾ ਜਾ ਕੇ ਜਿਹੜੀ ਵੀ ਟ੍ਰਾਂਜੈਕਸ਼ਨ ਜਿਹੜੀ ਹੈ ਵੱਖ-ਵੱਖ ਅਕਾਊਂਟਸ ਦੇ ਵਿੱਚ ਟ੍ਰਾਂਜੈਕਸ਼ਨਸ ਕਰਵਾਈ ਗਈ ਔਰ ਬਹੁਤ ਹੀ ਡਰਾ ਧਮਕਾ ਕੇ ਉਹਨਾਂ ਤੋਂ 80 ਲੱਖ ਤੋਂ ਵੀ ਜ਼ਿਆਦਾ ਦੀ ਜਿਹੜੀ ਠੱਗੀ ਹੈ ਉਹ ਕੀਤੀ ਗਈ। ਔਰ ਬਾਅਦ 'ਚ ਜਦੋਂ ਉਹਨਾਂ ਨੂੰ ਪਤਾ ਲੱਗਿਆ, ਜਦੋਂ ਪੁਲਿਸ ਤੋਂ ਸਟੇਸ਼ਨ ਪਹੁੰਚੇ ਤਾਂ ਪਤਾ ਲੱਗਿਆ ਕਿ ਉਹਨਾਂ ਦੇ ਨਾਲ ਸਾਈਬਰ ਠੱਗੀ ਜਿਹੜੀ ਹੈ ਉਹ ਕੀਤੀ ਗਈ ਸੀ। ਹਾਲਾਂਕਿ ਹੁਣ ਇਸ ਮਾਮਲੇ ਦੇ ਵਿੱਚ FIR ਜਿਹੜੀ ਹੈ ਉਹ ਦਰਜ ਕਰ ਲਈ ਗਈ ਹੈ ਔਰ ਬਜ਼ੁਰਗ ਜਿਹੜੀ ਦੰਪਤੀ ਹੈ ਉਹ ਕਾਫੀ ਸਦਮੇ ਦੇ ਵਿੱਚ ਹੈ। ਦੇਖੋ ਪੈਨਿਕ ਕ੍ਰੀਏਟ ਕੀਤਾ ਜਾਂਦਾ ਔਰ ਬਾਰ-ਬਾਰ ਸਾਈਬਰ ਪੁਲਿਸ, ਸਾਈਬਰ ਐਕਸਪਰਟ ਲੋਕਾਂ ਨੂੰ ਅਵੇਅਰ ਕਰਦੇ ਹੈ ਕਿ ਡਿਜੀਟਲ ਅਰੈਸਟ ਨਾਂ ਦੀ ਕੋਈ ਵੀ ਚੀਜ਼ ਨਹੀਂ ਹੁੰਦੀ ਹੈ ਕਿਸੇ ਵੀ ਤਰ੍ਹਾਂ ਦੀ।
ਜੀ
ਜੇ ਕੋਈ ਤੁਹਾਨੂੰ WhatsApp ਤੇ ਭੇਜਦਾ ਹੈ ਕਿ ਅਸੀਂ RBI ਤੋਂ ਬੋਲਦੇ ਹਾਂ, ਅਸੀਂ CBI ਤੋਂ ਬੋਲਦੇ ਹਾਂ, ਅਸੀਂ ਮੁੰਬਈ ਪੁਲਿਸ ਤੋਂ ਬੋਲਦੇ ਹਾਂ, ਅਸੀਂ ਜਿਹੜੇ NIA ਤੋਂ ਬੋਲਦੇ ਹਾਂ, ਲੈਟਰ ਦਿੱਤਾ ਜਾਂਦਾ ਹੈ, ਕਦੇ ਵੀ ਡਿਜੀਟਲ ਅਰੈਸਟ ਨਾਂ ਦੀ ਕੋਈ ਵੀ ਚੀਜ਼ ਨਹੀਂ ਹੁੰਦੀ ਹੈ, ਜਿਸ ਨੂੰ ਲੈ ਕੇ ਪੁਲਿਸ ਲਗਾਤਾਰ ਇਹਦੇ ਵਿੱਚ ਇਨਵੈਸਟੀਗੇਸ਼ਨ ਕਰਦੀ ਹੈ।
ਜੀ
ਔਰ ਹੁਣ ਜਾ ਕੇ, ਕਿਉਂਕਿ ਦੇਖੋ ਪਿਛਲੇ ਦਿਨਾਂ ਅਸੀਂ ਲਗਾਤਾਰ ਕਵਰੇਜ ਕੀਤੀ ਹੈ, ਸਾਈਬਰ ਕ੍ਰਾਈਮ ਦੇ ਦਾਇਰੇ Digital Arrest ਦੇ ਨਾਂ ਤੇ ਹੋਰ ਵੀ ਕਈ ਚੀਜ਼ਾਂ ਨੂੰ ਲੈ ਕੇ ਲਗਾਤਾਰ ਠੱਗੀ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਸਾਈਬਰ ਪੁਲਿਸ ਇਹਦੇ ਵਿੱਚ ਕੰਮ ਕਰ ਰਹੀ ਹੈ। ਲੇਕਿਨ ਹੁਣ ਦੰਪਤੀ ਇੰਨੀ ਜ਼ਿਆਦਾ ਦਹਿਸ਼ਤ ਦੇ ਵਿੱਚ, ਅਸੀਂ ਕਹਿ ਸਕਦੇ ਹਾਂ ਇੰਨੀ ਜ਼ਿਆਦਾ ਡਰੀ ਹੋਈ ਹੈ ਕਿ ਉਹ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਕਰ ਰਹੀ ਹੈ।
ਜੀ
ਔਰ ਪੁਲਿਸ ਨੇ ਵੀ ਉਹਨਾਂ ਨੂੰ ਜਿਹੜਾ ਕਹਿ ਸਕਦੇ ਹਾਂ ਆਸ਼ਵਾਸਨ ਦਿੱਤਾ ਹੈ, ਪੂਰੇ ਜਿਹੜੇ ਜਿੱਥੇ ਜਿੱਥੇ ਅਕਾਊਂਟ ਦੇ ਵਿੱਚ ਪੈਸੇ ਗਏ ਨੇ ਉਹਦੀ ਹੁਣ ਡਿਟੇਲ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ। ਜੀ।
ਜੀ ਜੀ ਮਨੋਜ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਲਈ। ਤਾਂ ਬਿਲਕੁਲ ਜ਼ਾਹਰ ਤੌਰ ਤੇ ਕਿਸੇ ਦੀ ਉਮਰ ਭਰ ਦੀ ਕਮਾਈ ਇਸ ਤਰ੍ਹਾਂ ਜੋ ਹੈ ਠੱਗੀ ਜਾਂਦੀ ਹੈ ਤਾਂ ਜ਼ਾਹਰ ਤੌਰ ਤੇ ਉਹ ਆਪਣੇ ਆਪ 'ਚ ਬਹੁਤ ਪਰੇਸ਼ਾਨ ਕਰਨ ਵਾਲਾ ਮਾਮਲਾ ਹੋ ਜਾਂਦਾ ਹੈ। ਪਰ ਜਾਗਰੂਕ ਹੋਣ ਦੀ ਲੋੜ ਹੈ, ਕਿਉਂਕਿ ਪੁਲਿਸ ਵੀ ਲਗਾਤਾਰ ਜਾਗਰੂਕ ਕਰਦੀ ਹੈ ਕਿ Digital Arrest ਨਾਮ ਦੀ ਕੋਈ ਚੀਜ਼ ਨਹੀਂ ਹੁੰਦੀ। ਜਦੋਂ ਇਸ ਤਰ੍ਹਾਂ ਕਿਤੇ ਕਿ ਤੁਹਾਨੂੰ ਫੋਨ ਆ ਰਿਹਾ ਜਾਂ ਇਸ ਤਰ੍ਹਾਂ ਤੁਹਾਨੂੰ ਕਿਹਾ ਜਾ ਰਿਹਾ ਕਿ Digital Arrest ਜਾਂ ਕੋਈ ਮਾਮਲਾ, ਲਗਾਤਾਰ ਜਾਗਰੂਕ ਵੀ ਕੀਤਾ ਜਾਂਦਾ, ਪਰ ਇਸ ਵਿਚਾਲੇ ਵੀ ਇਹ ਜੋ ਠੱਗ ਨੇ, ਇਹ ਜੋ ਲੋਕ ਨੇ ਜਿਨ੍ਹਾਂ ਵੱਲੋਂ ਇਸ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ ਤੇ ਕੁਝ ਨਹੀਂ ਸੋਚਿਆ ਜਾਂਦਾ ਤੇ ਬਿਲਕੁਲ ਇਸ ਤਰ੍ਹਾਂ ਦੀ ਠੱਗੀ ਜੋ ਹੈ ਉਹਨਾਂ ਵੱਲੋਂ ਮਾਰੀ ਜਾਂਦੀ ਹੈ। ਤੇ ਹੁਣ ਵੀ ਇਹ ਦੋ ਵੱਡੇ ਮਾਮਲੇ ਜੋ ਹੈ ਚੰਡੀਗੜ੍ਹ 'ਚ ਸਾਹਮਣੇ ਪਿਛਲੇ 10 ਦਿਨਾਂ 'ਚ ਆਏ ਨੇ। ਤਾਂ ਅੱਜ ਪੰਜਾਬ ਭਰ 'ਚ ਕਿਸਾਨਾਂ ਵੱਲੋਂ ਵੱਡਾ ਪ੍ਰਦਰਸ਼ਨ ਕੀਤਾ ਜਾਣਾ ਹੈ। ਬਿਜਲੀ ਬਿੱਲ 2025 ਦੇ ਖਿਲਾਫ ਕਿਸਾਨਾਂ ਨੇ ਪ੍ਰਦਰਸ਼ਨ ਕਰਨਾ ਹੈ। ਤਾਂ ਅੱਜ PSPCL ਦਫ਼ਤਰਾਂ 'ਚ ਜੋ ਹੈ ਜਮ੍ਹਾਂ ਕਰਵਾਏ ਜਾਣਗੇ ਪ੍ਰੀਪੇਡ ਮੀਟਰ। ਕੱਲ੍ਹ ਵੱਖ-ਵੱਖ ਪਿੰਡਾਂ 'ਚੋਂ ਕਿਸਾਨਾਂ ਵੱਲੋਂ ਇਹ ਚਿੱਪ ਵਾਲੇ ਮੀਟਰ ਜੋ ਹੈ ਉਤਾਰੇ ਗਏ ਸੀ। ਬਿਜਲੀ ਵਿਭਾਗ ਨੇ ਹਾਲਾਂਕਿ ਕਾਰਵਾਈ ਕਰਨ ਦੇ ਜੋ ਹੈ ਵੱਡੇ ਪ੍ਰਦਰਸ਼ਨ ਦੀ ਜੋ ਹੈ ਚੇਤਾਵਨੀ ਦਿੱਤੀ ਗਈ ਹੈ ਤੇ PSPCL ਦੇ ਖਿਲਾਫ ਇਹ ਪ੍ਰਦਰਸ਼ਨ ਜੋ ਹੈ ਕੀਤਾ ਜਾਵੇਗਾ। ਤਾਂ ਲਗਾਤਾਰ ਕਿਸਾਨ ਜੋ ਹੈ ਬਿਜਲੀ ਬਿੱਲ 2025 ਨੂੰ ਤੁਰੰਤ ਵਾਪਸ ਲੈਣ ਦੀ ਮੰਗ ਕਰ ਰਹੇ ਨੇ। ਲਗਾਤਾਰ ਇਸ ਦਾ ਵਿਰੋਧ ਕੀਤਾ ਜਾਂਦਾ ਰਿਹਾ ਕਿਸਾਨਾਂ ਵੱਲੋਂ। ਕੱਲ੍ਹ ਤਸਵੀਰਾਂ ਸਾਹਮਣੇ ਆਈਆਂ ਸਨ ਜਿੱਥੇ ਕਿ ਪ੍ਰੀਪੇਡ ਮੀਟਰ ਲਗਾਏ ਗਏ ਸਨ, ਜੋ ਚਿੱਪ ਵਾਲੇ ਮੀਟਰ ਨੇ, ਕਿਸਾਨ ਉਹਨਾਂ ਨੂੰ ਖੁਦ ਆਪਣੇ ਪੱਧਰ ਤੇ ਉਤਾਰਦੇ ਹੋਏ ਨਜ਼ਰ ਆਏ ਸਨ ਤੇ ਇਕੱਠੇ ਕਰਕੇ ਉਹਨਾਂ ਵੱਲੋਂ ਅੱਜ ਮੀਟਰ ਜੋ ਹੈ ਬਿਜਲੀ ਵਿਭਾਗ ਨੂੰ ਸੌਂਪੇ ਜਾਣਗੇ, ਕਿਉਂਕਿ ਕਿਸਾਨਾਂ ਵੱਲੋਂ ਵੱਡੇ ਜੋ ਹੈ ਇਲਜ਼ਾਮ ਲਗਾਏ ਜਾਂਦੇ ਨੇ ਕਿ ਜ਼ਬਰਦਸਤੀ ਮੀਟਰ ਲਗਾਏ ਜਾ ਰਹੇ ਨੇ, ਜਿਸ ਦੇ ਚੱਲਦੇ ਅੱਜ ਵੱਡੇ ਪੱਧਰ ਤੇ ਪੰਜਾਬ ਭਰ 'ਚ ਕਿਸਾਨਾਂ ਵੱਲੋਂ ਪ੍ਰਦਰਸ਼ਨ ਕੀਤਾ ਜਾਣਾ।
ਲਗਾਤਾਰ ਬਿਜਲੀ ਸੋਧ ਬਿੱਲ 2025 ਦੇ ਖਿਲਾਫ ਸੰਘਰਸ਼ਰਤ ਹੈਗਾ ਔਰ 5 ਦਸੰਬਰ ਨੂੰ 2 ਘੰਟੇ ਦਾ ਰੇਲ ਰੋਕੋ, ਉਹਦੇ ਤੇ ਜਿਵੇਂ ਸਰਕਾਰ ਨੇ ਜ਼ਬਰ ਕੀਤਾ, ਜ਼ਬਰ ਦੇ ਬਾਵਜੂਦ ਹਜ਼ਾਰਾਂ ਹਜ਼ਾਰਾਂ ਕਿਸਾਨ, ਮਜ਼ਦੂਰ, ਆਮ ਜਨਤਾ ਰੇਲ ਟਰੈਕਾਂ ਤੇ ਬਹਿ ਕੇ ਗ੍ਰਿਫਤਾਰ ਕੀਤੇ ਕਿਸਾਨ ਆਗੂਆਂ ਨੂੰ ਰਿਹਾ ਕਰਕੇ ਇਸ ਮੁੱਦੇ ਨੂੰ ਦੇਸ਼ ਦੁਨੀਆ ਤੱਕ ਪਹੁੰਚਾਉਣ ਦੇ ਵਿੱਚ ਕਾਮਯਾਬ ਹੋਈ। ਔਰ ਸੈਕੰਡ ਫੇਸ ਦੇ ਵਿੱਚ ਅਸੀਂ ਜਿਹੜੇ ਪ੍ਰੀਪੇਡ ਮੀਟਰ ਆ, ਜਿਹਨੂੰ ਅਸੀਂ ਚਿੱਪ ਵਾਲੇ ਮੀਟਰ ਕਹਿੰਦੇ ਆ, ਭਗਵੰਤ ਮਾਨ ਸਰਕਾਰ, ਆਮ ਆਦਮੀ ਪਾਰਟੀ ਵਾਅਦਾ ਕਰਕੇ ਆਈ ਸੀ ਵੀ ਬਿਜਲੀ ਬੋਰਡ ਦਾ ਨਿੱਜੀਕਰਨ ਸਾਡੀ ਸਰਕਾਰ ਵਿੱਚ ਨਹੀਂ ਹੋਊਗਾ ਔਰ ਅਸੀਂ ਪ੍ਰੀਪੇਡ ਮੀਟਰ ਖਪਤਕਾਰਾਂ ਦੀ ਮਰਜ਼ੀ ਤੋਂ ਬਗੈਰ ਜ਼ਬਰਦਸਤੀ ਨਹੀਂ ਲਗਵਾਵਾਂਗੇ। ਪਰ ਉਹਨਾਂ ਦੀ ਸਰਕਾਰ ਦੇ ਵਿੱਚ ਹੀ ਜਿਹੜੇ ਆਮ ਖਪਤਕਾਰ ਆ, ਉਹਨਾਂ ਦੇ ਘਰਾਂ ਤੇ ਜ਼ਬਰਦਸਤੀ ਪ੍ਰੀਪੇਡ ਮੀਟਰ ਲਾਏ ਗਏ ਆ। ਔਰ ਜਿਹੜਾ 30 ਨਵੰਬਰ ਤੱਕ ਦਾ ਸਮਾਂ ਸੀਗਾ ਵੀ ਪੰਜਾਬ ਸਰਕਾਰ ਇਸ ਜਿਹੜਾ ਬਿਜਲੀ ਸੋਧ ਬਿੱਲ 2025 ਦਾ ਖਲੜਾ ਵਾ ਉਹਨੂੰ ਅਪੋਜ਼ ਕਰੇ, ਨਹੀਂ ਕੀਤਾ। ਉਹਨਾਂ ਨਾਲ ਚੁੱਪੀ ਰਲ ਕੇ ਚੱਲੇ ਹੈ। ਔਰ ਹੁਣ ਲਗਾਤਾਰ ਕੈਮਮ ਚੈਪਟਰ ਪੰਜਾਬ ਸਾਰੇ ਖਪਤਕਾਰਾਂ ਨੂੰ ਆਹਵਾਨ ਕਰ ਰਿਹਾ ਔਰ ਆਪਣੀਆਂ ਸਾਰੀਆਂ ਤਮਾਮ ਜਥੇਬੰਦੀਆਂ ਜਿਹੜੀਆਂ ਇਸ ਫੋਰਮ ਵਿੱਚ ਸ਼ਾਮਲ ਹੈ, ਸਾਰੀਆਂ ਹੀ ਪਿੰਡ ਪਿੰਡ ਜਾ ਕੇ ਖਪਤਕਾਰਾਂ ਨੂੰ ਦਾ ਸਹਿਯੋਗ ਲੈ ਕੇ, ਉਹਨਾਂ ਦੀ ਸਹਿਮਤੀ ਲੈ ਕੇ, ਔਰ ਉਹਨਾਂ ਦੀ ਮੰਗ ਵੀ ਹੈਗੀ ਆ ਵੀ ਜਿਹੜਾ ਪ੍ਰੀਪੇਡ ਮੀਟਰ ਆ, ਅਸਲ ਵਿੱਚ ਇਹਦੀ ਇੰਨੀ ਜ਼ਿਆਦਾ ਖਪਤ ਹੈਗੀ ਆ ਵੀ ਤੁਹਾਡੀ 600 ਯੂਨਿਟ ਦੀ ਮਾਫੀ ਕੱਟ ਕੇ ਵੀ, ਠੀਕ ਆ, ਉੱਪਰ ਹਜ਼ਾਰਾਂ ਯੂਨਿਟ ਬਲ ਰਹੇ ਹੈਗੇ ਆ। ਅਸੀਂ ਜੇ ਟਰਾਈ ਕਰਨਾ ਹੋਵੇ, ਇਹ ਇਲੈਕਟ੍ਰੋਨਿਕਸ ਮੀਟਰ ਜਿਹੜਾ ਲੱਗਾ ਵਾ ਇਹ ਵੀ ਚਲਾ ਕੇ ਦੇਖ ਲਈਏ ਤੇ ਫਿਰ ਵੀ ਮਾਫੀ ਕੱਟ ਕੇ ਵੀ ਬਹੁਤ ਵੱਡੇ ਬਿੱਲ ਆ ਰਹੇ, ਕਿਉਂਕਿ ਬਿੱਲਾਂ ਦੀ ਜਿਹੜੀ ਯੂਨਿਟਾਂ ਦੀ ਕੀਮਤ ਆ ਉਹ ਬਹੁਤ ਵੱਡੇ ਪੱਧਰ ਤੇ ਇਹਨਾਂ ਸਮਿਆਂ ਵਿੱਚ ਇਹਦਾ ਵਾਧਾ ਕਰ ਦਿੱਤਾ ਗਿਆ ਵਾ। ਤੋ ਜੇ ਬਿਜਲੀ ਬੋਰਡ ਕਾਰਪੋਰੇਟ ਘਰਾਣਿਆਂ ਨੂੰ ਵੇਚਣਾ ਵਾ ਔਰ ਉਦੋਂ ਬਾਅਦ ਸਾਡੇ ਘਰਾਂ 'ਚ ਬਿਜਲੀ ਨਹੀਂ ਰਹਿਣੀ, ਸਭ ਤੋਂ ਜਿਹੜਾ ਕਾਰਪੋਰੇਟ ਕੰਪਨੀਆਂ ਲਈ ਸਭ ਤੋਂ ਵੱਡਾ ਹਥਿਆਰ ਇਹ ਪ੍ਰੀਪੇਡ ਮੀਟਰ ਆ, ਜਿਹੜੇ ਇਹਨਾਂ ਨੇ ਬਿਜਲੀ ਬੋਰਡ ਦੇ ਢਾਂਚੇ ਨੂੰ ਵਰਤ ਕੇ ਜਿਹੜੇ ਆਪ ਦੇ ਟੈਰਿਫ ਦੇਣੇ ਹੈਗੇ ਆ, ਕੰਪਨੀਆਂ ਪਤਾ ਨਹੀਂ 10 ਹੋਣਗੀਆਂ 12 ਹੋਣਗੀਆਂ, ਉਹ ਇਸ ਮੀਟਰ ਦੇ ਥਰੂ ਹੀ ਉਹਨਾਂ ਨੇ ਜੋੜਨੇ ਹੈਗੇ ਆ।
ਤਾਂ ਅੱਗੇ ਗੱਲ ਕਰਾਂਗੇ ਸਸਪੈਂਡਡ ਡੀਆਈਜੀ ਹਰਚਰਨ ਸਿੰਘ ਭੁੱਲਰ ਦੀ, ਜਿਨ੍ਹਾਂ ਨੂੰ ਅੱਜ ਕੋਰਟ 'ਚ ਪੇਸ਼ ਕੀਤਾ ਗਿਆ। ਹਰਚਰਨ ਸਿੰਘ ਭੁੱਲਰ ਨੂੰ ਕੋਰਟ ਲੈ ਕੇ ਪਹੁੰਚੀ ਹੈ ਪੁਲਿਸ। ਵਿਚੋਲੀਏ ਕ੍ਰਿਸ਼ਨੂ ਸ਼ਾਰਦਾ ਨੂੰ ਵੀ ਜੋ ਹੈ ਪੇਸ਼ ਕੀਤਾ ਗਿਆ। ਤਾਂ ਚੰਡੀਗੜ੍ਹ ਦੀ ਜ਼ਿਲ੍ਹਾ ਅਦਾਲਤ 'ਚ ਸੁਣਵਾਈ ਹੋ ਰਹੀ ਹੈ। ਅਦਾਲਤ ਨੇ ਭੁੱਲਰ ਨੂੰ ਫਿਜ਼ੀਕਲ ਤੌਰ ਤੇ ਜੋ ਹੈ ਪੇਸ਼ ਕਰਨ ਦਾ ਆਦੇਸ਼ ਦਿੱਤਾ ਸੀ ਤੇ ਜਿਸ ਤੋਂ ਬਾਅਦ ਅੱਜ ਫਿਜ਼ੀਕਲ ਤੌਰ ਤੇ ਡੀਆਈਜੀ ਹਰਚਰਨ ਸਿੰਘ ਭੁੱਲਰ ਸਸਪੈਂਡਡ ਡੀਆਈਜੀ ਨੂੰ ਜੋ ਹੈ ਪੇਸ਼ ਕੀਤਾ ਗਿਆ। ਤਾਂ ਕੁਝ ਦਿਨ ਪਹਿਲਾਂ ਸੀਬੀਆਈ ਨੇ ਸਸਪੈਂਡਡ ਡੀਆਈਜੀ ਭੁੱਲਰ ਖਿਲਾਫ ਜੋ ਹੈ ਚਾਰਜ ਸ਼ੀਟ ਫਾਈਲ ਕੀਤੀ ਸੀ ਤੇ ਅੱਜ ਦੁਬਾਰਾ ਉਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਗਿਆ। ਜੋ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਫਿਜ਼ੀਕਲ ਤੌਰ ਤੇ ਉਹਨਾਂ ਨੂੰ ਪੇਸ਼ ਕਰਨ ਦਾ ਹੁਕਮ ਹੋਇਆ ਸੀ, ਜਿਸ ਤੋਂ ਬਾਅਦ ਅੱਜ ਉਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਗਿਆ। ਤਾਂ ਇਹ ਬਹੁਤ ਹਾਈ ਪ੍ਰੋਫਾਈਲ ਮਾਮਲਾ ਜੋ ਕਿ ਪੰਜਾਬ 'ਚ ਬਣਿਆ, ਜਦੋਂ ਕਿ ਇੱਕ ਡੀਆਈਜੀ ਪੱਧਰ ਦੇ ਅਫਸਰ ਵੱਲੋਂ ਜੋ ਹੈ ਰਿਸ਼ਵਤ ਲਈ ਗਈ, ਕਰੀਬ ਕਰੀਬ ਲੱਖਾਂ ਰੁਪਏ ਦੀ ਰਿਸ਼ਵਤ ਲਈ ਗਈ। ਉਸ ਤੋਂ ਬਾਅਦ ਉਹਨਾਂ ਦੇ ਰਿਹਾਇਸ਼ ਤੋਂ ਜੋ ਹੈ ਕਰੋੜਾਂ ਰੁਪਇਆ ਬਰਾਮਦ ਹੋਇਆ, ਕਈ ਅਜਿਹੀਆਂ ਚੀਜ਼ਾਂ ਬਰਾਮਦ ਹੋਈਆਂ ਜਿਸ ਨੂੰ ਲੈ ਕੇ ਲਗਾਤਾਰ ਵੱਡੇ ਸਵਾਲ ਵੀ ਉੱਠੇ ਤੇ ਉਸ ਤੋਂ ਬਾਅਦ ਲਗਾਤਾਰ ਜਾਂਚ ਜਾਰੀ ਹੈ ਤੇ ਸੀਬੀਆਈ ਅੱਜ ਚੰਡੀਗੜ੍ਹ ਅਦਾਲਤ 'ਚ ਲੈ ਕੇ ਪਹੁੰਚ ਗਿਆ। ਚੰਡੀਗੜ੍ਹ ਦੀ ਜ਼ਿਲ੍ਹਾ ਅਦਾਲਤ 'ਚ ਇਹ ਸੁਣਵਾਈ ਹੋ ਰਹੀ ਹੈ, ਪੇਸ਼ ਕੀਤਾ ਗਿਆ ਤੇ ਇਸ ਤੋਂ ਇਲਾਵਾ ਜੋ ਵਿਚੋਲੀਆ ਕ੍ਰਿਸ਼ਨੂ ਸ਼ਾਰਦਾ ਦਾ ਵੀ ਜੋ ਹੈ ਨਾਮ ਇਸ ਕੇਸ ਦੇ ਵਿੱਚ ਆਇਆ ਸੀ, ਉਸ ਨੂੰ ਵੀ ਜੋ ਹੈ ਕੋਰਟ 'ਚ ਪੇਸ਼ ਕੀਤਾ ਗਿਆ। ਤਾਂ ਚੰਡੀਗੜ੍ਹ ਦੀ ਜ਼ਿਲ੍ਹਾ ਅਦਾਲਤ 'ਚ ਪੇਸ਼ੀ ਹੋਈ ਹੈ, ਜੋ ਕਿ ਮੁਅੱਤਲ ਡੀਆਈਜੀ ਹਰਚਰਨ ਸਿੰਘ ਭੁੱਲਰ ਨੇ ਉਹਨਾਂ ਦੀ ਕੋਰਟ 'ਚ ਪੇਸ਼ ਕੀਤਾ ਗਿਆ। ਤੇ ਜੋ ਹੈ ਕੁਝ ਦਿਨ ਪਹਿਲਾਂ ਜੇ ਗੱਲ ਕਰੀਏ ਤਾਂ ਉਹਨਾਂ ਨੂੰ ਜੋ ਹੈ ਉਹਨਾਂ ਦੇ ਖਿਲਾਫ ਜੋ ਚਾਰਜ ਸ਼ੀਟ ਹੈ ਉਹ ਵੀ ਸੀਬੀਆਈ ਵੱਲੋਂ ਦਾਖਲ ਕੀਤੀ ਗਈ ਸੀ, ਕਿਉਂਕਿ ਲਗਾਤਾਰ ਇਸ ਮਾਮਲੇ 'ਚ ਜਾਂਚ ਜਾਰੀ ਹੈ ਤੇ ਇਸ ਵਿਚਾਲੇ ਅੱਜ ਜੋ ਹੈ ਕੋਰਟ 'ਚ ਹਰਚਰਨ ਸਿੰਘ ਭੁੱਲਰ ਦੀ ਪੇਸ਼ੀ ਹੋਈ ਹੈ। ਤਾਂ ਸੁਣਵਾਈ ਜਾਰੀ ਹੈ, ਸੁਣਵਾਈ ਜੋ ਹੈ ਕੀਤੀ ਜਾ ਰਹੀ ਹੈ ਇਸ ਪੂਰੇ ਮਾਮਲੇ ਤੇ, ਕਿਉਂਕਿ ਆਪਣੇ ਆਪ 'ਚ ਬਹੁਤ ਵੱਡੇ ਪੱਧਰ ਤੇ ਇਹ ਮਾਮਲਾ ਜੋ ਹੈ ਸਾਹਮਣੇ ਆਇਆ ਸੀ ਉਸ ਵੇਲੇ, ਜਦੋਂ ਕਿ ਰਿਸ਼ਵਤ ਦੇ ਇਲਜ਼ਾਮਾਂ 'ਚ ਪਹਿਲਾਂ ਗ੍ਰਿਫਤਾਰੀ ਹੁੰਦੀ ਹੈ, ਉਸ ਤੋਂ ਬਾਅਦ ਜਦੋਂ ਰਿਹਾਇਸ਼ ਦੀ ਤਲਾਸ਼ੀ ਲਈ ਜਾਂਦੀ ਹੈ ਤਾਂ ਉਦੋਂ ਹੈਰਾਨੀਜਨਕ ਖੁਲਾਸੇ ਹੁੰਦੇ ਨੇ ਕਿ ਵੱਡੇ ਪੱਧਰ ਤੇ ਕਰੋੜਾਂ ਰੁਪਏ ਦੀ ਜੋ ਹੈ ਰਾਸ਼ੀ ਬਰਾਮਦ ਹੁੰਦੀ ਹੈ, ਲਗਜ਼ਰੀ ਘੜੀਆਂ ਬਰਾਮਦ ਹੁੰਦੀਆਂ ਨੇ, ਕਈ ਤਰ੍ਹਾਂ ਦਾ ਅਜਿਹਾ ਸਮਾਨ ਬਰਾਮਦ ਹੁੰਦਾ ਹੈ ਜੋ ਕਿ ਜਿਸ ਦੇ ਕੀ ਡਾਕੂਮੈਂਟਸ ਨਹੀਂ ਸਨ। ਇਸ ਤੋਂ ਇਲਾਵਾ ਕਈ ਤਰ੍ਹਾਂ ਦੀਆਂ ਹੋਰ ਮਾਮਲੇ ਵੀ ਜੋ ਹੈ ਸਾਹਮਣੇ ਆਏ ਕਿ ਵਿਚੋਲੀਆ ਕ੍ਰਿਸ਼ਨ ਸ਼ਾਰਦਾ ਜੋ ਹੈ ਉਸ ਦੀ ਭੂਮਿਕਾ ਦੀ ਜਾਂਚ ਹੁੰਦੀ ਹੈ, ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਤੇ ਅੱਜ ਦੋਵਾਂ ਨੂੰ ਕੋਰਟ 'ਚ ਪੇਸ਼ ਕੀਤਾ ਗਿਆ। ਚੰਡੀਗੜ੍ਹ ਦੀ ਜ਼ਿਲ੍ਹਾ ਅਦਾਲਤ 'ਚ ਸੁਣਵਾਈ ਹੋ ਰਹੀ ਹੈ ਤੇ ਪੇਸ਼ ਕੀਤਾ ਗਿਆ। ਤਾਂ ਕੋਰਟ 'ਚ ਪੇਸ਼ੀ ਜੋ ਹੈ ਹੋਈ ਹੈ ਤੇ ਭੁੱਲਰ ਨੂੰ ਕੋਰਟ ਚਾਰਜ ਸ਼ੀਟ ਦੀ ਕਾਪੀ ਰਿਸੀਵ ਵੀ ਕਰਵਾਈ ਗਈ ਹੈ। ਤਾਂ ਇਹ ਬਿਲਕੁਲ ਅੱਜ ਪੇਸ਼ ਕਰਕੇ ਜੋ ਹੈ ਸੀਬੀਆਈ ਵੱਲੋਂ ਕੋਰਟ 'ਚ ਪੇਸ਼ ਕੀਤਾ ਗਿਆ। ਤਾਂ ਬਿਲਕੁਲ ਇਸ ਮਾਮਲੇ 'ਚ ਜੇ ਵੱਡੀ ਗੱਲ ਕਰੀਏ ਤਾਂ ਜੋ ਮੁਅੱਤਲ ਡੀਆਈਜੀ ਹਰਚਰਨ ਸਿੰਘ ਭੁੱਲਰ ਨੇ, ਉਹਨਾਂ ਨੂੰ ਚਾਰਜ ਸ਼ੀਟ ਦੀ ਕਾਪੀ ਰਿਸੀਵ ਕਰਵਾਈ ਗਈ ਹੈ ਅਤੇ ਇਸ ਵਿਚਾਲੇ ਵਿਚੋਲੀਏ ਕ੍ਰਿਸ਼ਨੂ ਸ਼ਾਰਦਾ ਦੀ ਜੋ ਹੈ ਪੇਸ਼ੀ ਹੋਈ ਹੈ ਤੇ ਅਗਲੀ ਸੁਣਵਾਈ ਜੋ ਹੈ 18 ਜਨਵਰੀ ਨੂੰ ਹੋਵੇਗੀ। ਤਾਂ ਬਿਲਕੁਲ ਇਸ ਮਾਮਲੇ 'ਚ ਜੋ ਹੈ ਭੁੱਲਰ ਨੂੰ ਜੋ ਹੈ ਕੋਰਟ ਚਾਰਜ ਸ਼ੀਟ ਦੀ ਕਾਪੀ ਰਿਸੀਵ ਕਰਵਾਈ ਗਈ ਹੈ, ਜਿਸ ਦੀ ਕਿ ਮੰਗ ਕੀਤੀ ਗਈ ਸੀ ਤੇ ਅਗਲੀ ਸੁਣਵਾਈ ਜੋ ਹੈ 18 ਜਨਵਰੀ ਨੂੰ ਹੋਵੇਗੀ। ਤਾਂ ਮਨੋਜ ਰਾਠੀ ਜੁੜੇ ਹੋਏ ਨੇ ਹੋਰ ਜਾਣਕਾਰੀ ਲਈ। ਤਾਂ ਮਨੋਜ, ਬਿਲਕੁਲ ਅੱਜ ਪੇਸ਼ੀ ਜੋ ਹੈ ਕਿ ਹੋਈ ਹੈ ਮੁਅੱਤਲ ਡੀਆਈਜੀ ਹਰਚਰਨ ਸਿੰਘ ਭੁੱਲਰ ਦੀ ਤੇ ਇਸ ਵਿਚਾਲੇ ਜੋ ਹੈ ਚਾਰਜ ਸ਼ੀਟ ਦੀ ਕਾਪੀ ਰਿਸੀਵ ਕਰਵਾਈ ਗਈ ਹੈ, ਤਾਂ ਹੋਰ ਕੀ ਕੁਝ ਜਾਣਕਾਰੀ?
ਦੇਖੋ, ਬਿਲਕੁਲ ਅੱਜ ਅਹਿਮ ਸੁਣਵਾਈ ਸੀ ਔਰ ਖੁਦ ਹਰਚਰਨ ਸਿੰਘ ਭੁੱਲਰ ਨੂੰ ਫਿਜ਼ੀਕਲ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਸੀ ਚੰਡੀਗੜ੍ਹ ਦੀ ਜ਼ਿਲ੍ਹਾ ਅਦਾਲਤ ਦੇ ਵਿੱਚ ਔਰ ਅੱਜ ਹਰਚਰਨ ਸਿੰਘ ਭੁੱਲਰ ਵੀ ਇੱਥੇ ਮੌਜੂਦ ਹੋਏ ਸੀ ਔਰ ਜਿਹੜਾ ਵਿਚੌਲੀਆ ਹੈ ਕ੍ਰਿਸ਼ਨੂ, ਉਹ ਵੀ ਇੱਥੇ ਮੌਜੂਦ ਸੀਗਾ, ਜਿਨ੍ਹਾਂ ਨੂੰ ਜਿਹੜੀ ਚਾਰਜ ਸ਼ੀਟ ਵੀ ਸੀਬੀਆਈ ਵੱਲੋਂ ਦਾਖਲ ਕੀਤੀ ਗਈ ਹੈ, ਉਹਦੀ ਜਿਹੜੀ ਕਾਪੀ ਹੈ ਉਹ ਉਹਨਾਂ ਨੂੰ ਦਿੱਤੀ ਗਈ ਹੈ, ਉਹਨਾਂ ਨੂੰ ਰਿਸੀਵ ਕਰਾਈ ਹੈ। ਹਾਲਾਂਕਿ ਹੁਣ ਨੈਕਸਟ ਡੇਟ ਜਿਹੜੀ ਹੈ ਉਹ 18 ਜਨਵਰੀ 2026 ਦੀ ਦਿੱਤੀ ਗਈ ਹੈ। ਲੇਕਿਨ ਦੇਖੋ, ਇਹਦੇ ਵਿੱਚ ਗੁਲਜ਼ਾਰ, ਕਿਉਂਕਿ ਕਈ ਚੀਜ਼ਾਂ ਇਹਦੇ ਵਿੱਚ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈ, ਜਿਹੜੀ ਹੁਣ ਤੱਕ ਦੀ ਜਾਣਕਾਰੀ ਸਾਹਮਣੇ ਆਈ ਹੈ, ਕਿਉਂਕਿ ਜਿਹੜੀ ਚਾਰਜ ਸ਼ੀਟ ਦੀ ਕਾਪੀ ਦਿੱਤੀ ਗਈ ਹੈ ਸੀਬੀਆਈ ਵੱਲੋਂ, ਉਹਦੇ ਵਿੱਚ ਕਈ ਚੀਜ਼ਾਂ ਰੱਖੀਆਂ, ਕਾਫੀ ਕਰੀਬ 400 ਪੰਨਿਆਂ ਦੀ ਇਹ ਚਾਰਜ ਸ਼ੀਟ ਦੱਸੀ ਜਾ ਰਹੀ ਹੈ। ਹਾਲਾਂਕਿ ਉਹ ਵੀ ਸਾਡੇ ਕੋਲ ਥੋੜੀ ਦੇਰ ਤੱਕ ਪਹੁੰਚ ਜਾਏਗੀ, ਲੇਕਿਨ ਜਿਹੜੇ ਮੇਨ ਮੇਨ ਪੁਆਇੰਟਸ ਹੈ ਉਹ ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਚਾਰਜ ਸ਼ੀਟ ਦਾਖਲ ਕੀਤੀ ਹੈ ਜਿਹੜੀ ਚੰਡੀਗੜ੍ਹ ਦੀ ਜ਼ਿਲ੍ਹਾ ਅਦਾਲਤ ਦੇ ਵਿੱਚ, ਹਾਲਾਂਕਿ ਸੀਬੀਆਈ ਕੋਰਟ ਦੇ ਵਿੱਚ ਇਹ ਸਾਰਾ ਪੂਰਾ ਮੈਟਰ ਚੱਲ ਰਿਹਾ ਹੈ ਔਰ ਜਿਹੜੀ ਹੁਣ ਇਹ ਦਿੱਤੀ ਗਈ ਹੈ, ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਇਹਦੇ ਵਿੱਚ ਕਾਫੀ ਕੁਝ ਚੀਜ਼ਾਂ ਦਿੱਤੀ ਗਈਆਂ ਕਿ ਕਿਸ ਤਰ੍ਹਾਂ ਇਹ ਜਿਹੜਾ ਹੈਗਾ ਕੰਪਲੇਂਟ ਸੀ, ਕਿਸ ਤਰ੍ਹਾਂ ਦੀ ਚੀਜ਼ਾਂ ਜਿਹੜੀ ਹੈਗੀ ਹੈ ਉਹਦੇ ਵਿੱਚ ਦਿੱਤੀ ਗਈ। ਇਹ ਸਾਰੀ ਚੀਜ਼ਾਂ ਨੂੰ ਲੈ ਕੇ ਜਿਹੜੀ ਕੰਪਲੇਂਟ ਹੈ ਉਹ ਦਿੱਤੀ ਗਈ ਸੀ ਔਰ ਇਹਦੇ ਵਿੱਚ ਕਿੰਨੀ ਕੁ ਰਿਕਵਰੀ ਹੋਈ ਸੀ, ਕਿੰਨੀ ਕਹਿ ਸਕਦੇ ਹਾਂ ਕਿ ਕਿੰਨੀ ਕੁ ਜਿਹੜੀ ਹੈਗੀ ਕੈਸ਼ ਰਿਕਵਰੀ ਹੋਈ ਸੀ, ਕਿੰਨਾ ਜ਼ਿਆਦਾ ਜਿਹੜੀ ਸਾਰੀ ਚੀਜ਼ਾਂ ਰਿਕਵਰੀ ਹੋਈ ਸੀ, ਜਿਸ ਨੂੰ ਲੈ ਕੇ ਲਗਾਤਾਰ ਇਹਦੇ ਵਿੱਚ ਸੀਬੀਆਈ ਵੱਲੋਂ ਜਿਹੜੇ ਹੈਗੀ ਉਹ ਪੂਰੀ ਇੱਕ ਚਾਰਜ ਸ਼ੀਟ ਦੇ ਵਿੱਚ ਦਿੱਤਾ ਗਿਆ।
ਜੀ ਜੀ
ਹਾਲਾਂਕਿ ਦੇਖੋ, ਇਹਦੇ ਵਿੱਚ ਦੋ ਤਿੰਨ ਚੀਜ਼ਾਂ ਬਹੁਤ ਅਹਿਮ ਦਿੱਤੀ ਗਈ ਹੈ, ਜਿਹਦੇ ਵਿੱਚ ਕਿਉਂਕਿ ਦੇਖੋ ਜਿਹੜੀ ਵੀ ਚੀਜ਼ਾਂ ਜਾਂ ਪ੍ਰਾਪਰਟੀ ਦੀ ਗੱਲ ਕੀਤੀ ਗਈ ਹੈ ਜਾਂ ਫਿਰ ਅਕਾਊਂਟ ਦੀ ਗੱਲ ਕੀਤੀ ਗਈ ਹੈ, ਜਿਹੜੀ ਵੀ ਚੀਜ਼ਾਂ ਦੀ ਇਨਵੈਸਟੀਗੇਸ਼ਨ ਕੀਤੀ ਗਈ ਹੈ, ਕੈਸ਼ ਜਿਹੜਾ ਰਿਕਵਰ ਹੋਇਆ ਗਿਆ ਸੀਗਾ, ਕਰੋੜਾਂ ਦੇ ਵਿੱਚ ਕੈਸ਼ ਰਿਕਵਰ ਹੋਇਆ ਸੀਗਾ, ਗੋਲਡ ਦੀ ਚੀਜ਼ਾਂ ਰਿਕਵਰ ਹੋਈ ਸੀ, ਲਗਜ਼ਰੀ ਗੱਡੀਆਂ ਰਿਕਵਰ ਹੋਈ ਸੀ, ਪ੍ਰਾਪਰਟੀ ਦੇ ਬਾਰੇ ਜਿਹੜਾ ਹੈਗਾ ਸੀਬੀਆਈ ਵੱਲੋਂ ਜਾਣਕਾਰੀ ਦਿੱਤੀ ਗਈ ਸੀ ਔਰ ਵਿਚੋਲੀਆ ਬਾਰੇ ਜਿਹੜੀ ਜਾਣਕਾਰੀ ਦਿੱਤੀ ਗਈ ਸੀ, ਅੱਜ ਉਹਦੀ ਚਾਰਜ ਸ਼ੀਟ ਦੇ ਵਿੱਚ ਸਾਰੀ ਚੀਜ਼ਾਂ ਦਾ ਜਿਹੜਾ ਹੈਗਾ ਉਹ ਜ਼ਿਕਰ ਦਿੱਤਾ ਗਿਆ।
ਜੀ ਮਨੋਜ, ਜੀ ਜੀ ਮਨੋਜ, ਬਿਲਕੁਲ ਤਾਂ ਪੇਸ਼ੀ ਜੋ ਹੈ ਹੋਈ ਹੈ ਮੁਅੱਤਲ ਡੀਆਈਜੀ ਹਰਚਰਨ ਸਿੰਘ ਭੁੱਲਰ ਦੀ ਤੇ ਇਸ ਮਾਮਲੇ ਦੇ ਵਿੱਚ ਜੋ ਹੁਣ ਅਗਲੀ ਸੁਣਵਾਈ ਹੋਣੀ ਹੈ ਉਹ 18 ਜਨਵਰੀ ਨੂੰ ਹੋਵੇਗੀ।
ਹਾਲਾਂਕਿ 18 ਜਨਵਰੀ ਨੂੰ।
ਤਾਂ ਕਥਿਤ ਆਡੀਓ ਮਾਮਲੇ 'ਚ ਵੱਡਾ ਐਕਸ਼ਨ ਹੋਇਆ। ਐਸਐਸਪੀ ਪਟਿਆਲਾ ਵਰੁਣ ਸ਼ਰਮਾ ਨੂੰ ਛੁੱਟੀ ਤੇ ਭੇਜਿਆ ਗਿਆ। ਐਸਐਸਪੀ ਸੰਗਰੂਰ ਸਰਤਾਜ ਚਾਹਲ ਨੂੰ ਜੋ ਹੈ ਵਾਧੂ ਜ਼ਿੰਮੇਵਾਰੀ ਸੌਂਪੀ ਗਈ ਹੈ। ਤਾਂ ਅਕਾਲੀ ਦਲ ਨੇ ਕਥਿਤ ਆਡੀਓ ਨੂੰ ਲੈ ਕੇ ਜੋ ਹੈ ਇਲਜ਼ਾਮ ਲਗਾਏ ਸੀ। ਆਡੀਓ 'ਚ ਐਸਐਸਪੀ ਵਰੁਣ ਸ਼ਰਮਾ ਦੀ ਆਵਾਜ਼ ਹੋਣ ਦਾ ਦਾਅਵਾ ਕੀਤਾ ਗਿਆ ਸੀ ਅਕਾਲੀ ਦਲ ਵੱਲੋਂ। ਤਾਂ ਕਥਿਤ ਆਡੀਓ ਮਾਮਲੇ 'ਚ ਅੱਜ ਹਾਈ ਕੋਰਟ 'ਚ ਦੂਜੇ ਪਾਸੇ ਅਹਿਮ ਸੁਣਵਾਈ ਹੋਣੀ ਹੈ। ਪੰਜਾਬ ਚੋਣ ਕਮਿਸ਼ਨ ਜੋ ਹੈ ਅੱਜ ਜਾਂਚ ਰਿਪੋਰਟ ਜੋ ਹੈ ਉਹ ਵੀ ਸੌਂਪ ਸਕਦਾ ਹੈ। ਤਾਂ ਸੁਖਬੀਰ ਬਾਦਲ ਨੇ ਦੱਸ ਦਈਏ ਕਿ ਇੱਕ ਕਥਿਤ ਆਡੀਓ ਸ਼ੇਅਰ ਕੀਤੀ ਸੀ, ਪਟਿਆਲਾ ਦੇ ਪੁਲਿਸ ਅਧਿਕਾਰੀਆਂ ਦੀ ਕਥਿਤ ਆਡੀਓ ਹੋਣ ਦਾ ਦਾਅਵਾ ਕੀਤਾ ਗਿਆ ਸੀ ਤੇ ਇਸ ਵਿਚਾਲੇ ਵੱਡਾ ਐਕਸ਼ਨ ਹੋਇਆ ਜੋ ਐਸਐਸਪੀ ਪਟਿਆਲਾ ਨੇ ਵਰੁਣ ਸ਼ਰਮਾ ਉਹਨਾਂ ਨੂੰ ਛੁੱਟੀ ਤੇ ਭੇਜ ਦਿੱਤਾ ਗਿਆ ਤੇ ਜੋ ਐਸਐਸਪੀ ਸੰਗਰੂਰ ਸਰਤਾਜ ਚਾਹਲ ਨੇ ਉਹਨਾਂ ਨੂੰ ਵਾਧੂ ਜ਼ਿੰਮੇਵਾਰੀ ਸੌਂਪੀ ਗਈ ਹੈ ਪਟਿਆਲਾ ਦੀ ਵੀ। ਤਾਂ ਦੱਸ ਦਈਏ ਕਿ ਕਥਿਤ ਆਡੀਓ ਨੂੰ ਲੈ ਕੇ ਪੂਰਾ ਵਿਵਾਦ ਹੋਇਆ ਸੀ, ਜਿਸ ਤੋਂ ਬਾਅਦ ਕਿਉਂਕਿ ਸੁਖਬੀਰ ਸਿੰਘ ਬਾਦਲ ਵੱਲੋਂ ਆਪਣੇ ਅਕਾਊਂਟ ਤੇ ਇੱਕ ਆਡੀਓ ਸ਼ੇਅਰ ਕੀਤੀ ਜਾਂਦੀ ਹੈ ਤੇ ਦਾਅਵਾ ਕੀਤਾ ਜਾਂਦਾ ਹੈ ਕਿ ਇਹ ਆਡੀਓ ਜੋ ਹੈ ਉਹ ਐਸਐਸਪੀ ਪਟਿਆਲਾ ਵਰੁਣ ਸ਼ਰਮਾ ਦੀ ਹੈ, ਜਿਸ 'ਚ ਉਹ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕਰਦੇ ਹੋਏ ਨਜ਼ਰ ਆਏ ਨੇ। ਦੂਜੇ ਪਾਸੇ ਇਸ ਮਾਮਲੇ 'ਚ ਅੱਜ ਹਾਈ ਕੋਰਟ 'ਚ ਵੀ ਅਹਿਮ ਸੁਣਵਾਈ ਹੋਣੀ ਹੈ, ਤਾਂ ਉਹ ਵੇਖਣਾ ਬਹੁਤ ਅਹਿਮ ਹੋਵੇਗਾ ਕਿ ਕੀ ਫੈਸਲਾ ਹਾਈ ਕੋਰਟ ਵੱਲੋਂ ਇਸ ਮਾਮਲੇ 'ਚ ਲਿਆ ਜਾਂਦਾ ਹੈ। ਤਾਂ ਦੂਜੇ ਪਾਸੇ ਪੰਜਾਬ 'ਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਤੋਂ ਪਹਿਲਾਂ ਹੀ ਆਪ ਦੀ ਜਿੱਤ ਹੋਈ ਹੈ। ਆਪ ਦੇ 195 ਉਮੀਦਵਾਰ ਸਰਬਸੰਮਤੀ ਨਾਲ ਜੇਤੂ ਕਰਾਰ ਦਿੱਤੇ ਗਏ ਨੇ। 15 ਜ਼ਿਲ੍ਹਾ ਪ੍ਰੀਸ਼ਦ ਤੇ 180 ਬਲਾਕ ਸੰਮਤੀ ਸੀਟਾਂ ਤੇ ਆਮ ਆਦਮੀ ਪਾਰਟੀ ਦੀ ਜਿੱਤ ਹੋਈ ਹੈ। ਸੂਬੇ 'ਚ ਕੁੱਲ ਜੋ ਹੈ 357 ਜ਼ਿਲ੍ਹਾ ਪ੍ਰੀਸ਼ਦ ਤੇ 2863 ਜੋ ਹੈ ਬਲਾਕ ਸੰਮਤੀ ਸੀਟਾਂ ਨੇ, ਜਿਸ ਨੂੰ ਲੈ ਕੇ ਇਹ ਵੱਡੀ ਜਿੱਤ ਜੋ ਹੈ ਉਹਨਾਂ ਦੀ ਹੋਈ ਹੈ। ਤਾਂ ਜੇ ਗੱਲ ਕਰੀਏ ਪੇਂਡੂ ਚੋਣਾਂ ਦੇ ਦੰਗਲ ਦੀ, ਤਾਂ ਇਹ 'ਚ ਜ਼ਿਲ੍ਹਾ ਪ੍ਰੀਸ਼ਦ ਦੀ ਗੱਲ ਕਰੀਏ ਤਾਂ ਕੁੱਲ ਸੀਟਾਂ ਦੀ ਗੱਲ ਕਰੀਏ ਜੇ ਪੂਰੇ ਪੰਜਾਬ ਭਰ ਦੀ, ਤਾਂ ਕੁੱਲ ਸੀਟਾਂ ਜੋ ਹੈ ਜ਼ਿਲ੍ਹਾ ਪ੍ਰੀਸ਼ਦ ਦੀਆਂ 357 ਨੇ। ਤਾਂ ਬਿਨਾਂ ਮੁਕਾਬਲੇ ਜੋ ਜੇਤੂ ਹੋਏ ਨੇ 180 ਉਮੀਦਵਾਰ ਜੋ ਕਿ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਨੇ, ਤੇ ਇਸ ਮੁਕਾਬਲੇ 'ਚ ਜੋ ਬਚੇ ਨੇ ਜਿਨ੍ਹਾਂ ਵਿੱਚ ਹੁਣ ਮੁਕਾਬਲਾ ਹੋਣਾ ਹੈ ਜ਼ਿਲ੍ਹਾ ਪ੍ਰੀਸ਼ਦ ਲਈ, ਉਹ ਨੇ 1265 ਉਮੀਦਵਾਰ। ਕਿ ਇਹਨਾਂ ਉਮੀਦਵਾਰਾਂ 'ਚ ਹੁਣ ਮੁਕਾਬਲਾ ਹੋਣਾ ਤੇ ਜੋ 180 ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਉਹ ਜੇਤੂ ਕਰਾਰ ਦਿੱਤੇ ਗਏ ਨੇ। ਜ਼ਿਲ੍ਹਾ ਪ੍ਰੀਸ਼ਦ ਚੋਣਾਂ 'ਚ ਕੁੱਲ 357 'ਚ ਜੋ ਹੈ 180 ਜੇਤੂ ਕਰਾਰ ਦਿੱਤੇ ਗਏ ਨੇ। ਤਾਂ ਇਹ ਪੰਚਾਇਤ ਸਮਿਤੀ ਚੋਣਾਂ ਦੀ ਗੱਲ ਕਰਦੇ ਹਾਂ। ਪੰਚਾਇਤ ਸਮਿਤੀ ਦੀਆਂ ਕੁੱਲ ਸੀਟਾਂ ਪੰਜਾਬ ਭਰ 'ਚ ਨੇ 2863, ਬਿਨਾਂ ਮੁਕਾਬਲਾ ਜੋ ਜਿੱਤੇ ਨੇ 180 ਉਹਨਾਂ 'ਚੋਂ ਜਿੱਤੇ ਨੇ। ਤੇ ਮੁਕਾਬਲੇ 'ਚ ਜੇ ਬਚੇ ਦੀ ਗੱਲ ਕਰੀਏ ਕਿ ਕਿੰਨੇ ਉਮੀਦਵਾਰ ਬਚੇ ਨੇ, ਤਾਂ 83 ਚੋਂ 14 ਉਮੀਦਵਾਰ ਨੇ ਜਿਨ੍ਹਾਂ ਦਾ ਵਿੱਚ ਹੁਣ ਮੁਕਾਬਲਾ ਹੋਣਾ ਹੈ ਪੰਚਾਇਤ ਸਮਿਤੀ ਲਈ। ਤਾਂ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀਆਂ ਚੋਣਾਂ ਹੋ ਰਹੀਆਂ ਨੇ, ਜਿਸ ਨੂੰ ਲੈ ਕੇ ਇਹ ਪੂਰਾ ਡਾਟਾ ਜੋ ਹੈ ਸਾਹਮਣੇ ਆਇਆ ਹੈ। ਤੇ ਜੇ ਗੱਲ ਕਰੀਏ ਆਮ ਆਦਮੀ ਪਾਰਟੀ ਦੀ ਜਿੱਤ ਹੋਈ ਹੈ, ਜ਼ਿਲ੍ਹਾ ਪ੍ਰੀਸ਼ਦ ਤੇ 15 ਸੀਟਾਂ ਤੇ ਕਬਜ਼ਾ ਕੀਤਾ ਗਿਆ ਹੈ, ਜੇਤੂ ਕਰਾਰ ਦਿੱਤਾ ਗਿਆ ਸਰਬਸੰਮਤੀ ਨਾਲ, ਜਿਸ ਦੇ ਵਿੱਚ ਤਰਨਤਾਰਨ ਦੀਆਂ 12 ਸੀਟਾਂ, ਅੰਮ੍ਰਿਤਸਰ ਦੀਆਂ 3 ਸੀਟਾਂ, ਕਿ ਇਹਨਾਂ ਤਰਨਤਾਰਨ 'ਚ 12 ਤੇ ਅੰਮ੍ਰਿਤਸਰ 'ਚ 3 ਸੀਟਾਂ ਤੇ ਆਮ ਆਦਮੀ ਪਾਰਟੀ ਵੱਲੋਂ ਜਿੱਤ ਦਰਜ ਕੀਤੀ ਗਈ ਹੈ ਸਰਬਸੰਮਤੀ ਨਾਲ, ਜੋ ਕਿ ਫੈਸਲਾ ਹੋਇਆ ਕਿ 15 ਸੀਟਾਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਆਮ ਆਦਮੀ ਪਾਰਟੀ ਦੇ ਹਿੱਸੇ ਆਈਆਂ ਨੇ ਬਿਨਾਂ ਚੋਣਾਂ ਤੋਂ। ਹਾਲਾਂਕਿ ਚੋਣਾਂ ਜੋ ਹੈ 14 ਦਸੰਬਰ ਨੂੰ ਹੋਣੀਆਂ ਨੇ, 17 ਨੂੰ ਨਤੀਜੇ ਹੋਣੇ ਨੇ, ਪਰ ਸਰਬਸੰਮਤੀ ਨਾਲ ਜੋ ਹੈ ਇਹ ਪੂਰਾ ਫੈਸਲਾ ਹੋਇਆ। ਪੰਚਾਇਤ ਸਮਿਤੀ ਚੋਣਾਂ ਦੀ ਗੱਲ ਕਰੀਏ ਤਾਂ 180 ਸੀਟਾਂ ਨੇ, ਜਿਸ ਦੇ ਵਿੱਚ ਤਰਨਤਾਰਨ ਦੀਆਂ 98 ਸੀਟਾਂ ਤੇ ਜਿੱਤ ਹੋਈ ਹੈ ਆਮ ਆਦਮੀ ਪਾਰਟੀ ਦੀ, ਅੰਮ੍ਰਿਤਸਰ 'ਚ 67, ਹੁਸ਼ਿਆਰਪੁਰ 'ਚ 17, ਮਲੇਰਕੋਟਲਾ 'ਚ 2 ਸੀਟਾਂ ਤੇ ਆਮ ਆਦਮੀ ਪਾਰਟੀ ਵੱਲੋਂ ਬਿਨਾਂ VOTING ਸਰਬਸੰਮਤੀ ਨਾਲ ਜੋ ਹੈ ਉਮੀਦਵਾਰਾਂ ਨੂੰ ਚੁਣਿਆ ਗਿਆ ਤੇ ਇਹਨਾਂ ਨੂੰ ਜੇਤੂ ਕਰਾਰ ਦੇ ਦਿੱਤਾ ਗਿਆ 180 ਸੀਟਾਂ ਤੇ ਪੰਚਾਇਤ ਸਮਿਤੀ ਦੀਆਂ। ਤਾਂ ਇਸ ਮਾਮਲੇ ਦੇ ਵਿੱਚ ਹੁਣ ਜੋ ਹੈ ਵੋਟਾਂ ਜੋ ਹੈ 14 ਦਸੰਬਰ ਨੂੰ ਹੋਣੀਆਂ ਨੇ ਤੇ 17 ਤਰੀਕ ਨੂੰ ਨਤੀਜੇ ਆਉਣੇ ਨੇ।
ਲੁਧਿਆਣਾ ਦੇ ਪਿੰਡ ਰਤਨਗੜ੍ਹ ਵਿੱਚ ਇੱਕ ਪਤਨੀ ਵੱਲੋਂ ਧੋਖਾ ਮਿਲਣ ਤੇ ਪਤਨੀ ਨੇ ਨਹਿਰ 'ਚ ਛਾਲ ਮਾਰ ਦਿੱਤੀ। ਜਾਣਕਾਰੀ ਮੁਤਾਬਕ ਸੁਨੀਲ ਨਾਮ ਦੇ ਸ਼ਖਸ ਨੇ ਲੱਖਾਂ ਰੁਪਏ ਲਾ ਕੇ ਆਪਣੀ ਪਤਨੀ ਨੂੰ ਇੰਗਲੈਂਡ ਭੇਜਿਆ ਸੀ, ਪਰ ਉੱਥੇ ਜਾ ਕੇ ਪਤਨੀ ਵੱਲੋਂ ਸਾਰੇ ਸਬੰਧ ਤੋੜ ਦਿੱਤੇ ਗਏ। ਉੱਥੇ ਹੀ ਸਹੁਰੇ ਘਰ ਜਾ ਕੇ ਪੁੱਛਣ ਤੇ ਉਸ ਦੀ ਕੁੱਟਮਾਰ ਕਰਨ ਦੇ ਵੀ ਇਲਜ਼ਾਮ ਲਗਾਏ ਨੇ। ਉੱਥੇ ਹੀ ਲੜਕੇ ਨੇ ਪਰਿਵਾਰ ਨੇ ਸੰਸਕਾਰ ਕਰਨ ਤੋਂ ਇਨਕਾਰ ਕਰ ਦਿੱਤਾ। ਉਹਨਾਂ ਕਿਹਾ ਕਿ ਜਦ ਤੱਕ ਮਾਮਲੇ 'ਚ FIR ਦਰਜ ਨਹੀਂ ਹੁੰਦੀ, ਉਦੋਂ ਤੱਕ ਉਹ ਅੜੇ ਰਹਿਣਗੇ।
ਸਾਨੂੰ ਕੱਲ੍ਹ ਹੀ ਪਤਾ ਲੱਗਿਆ ਭਾਜੀ, ਕੱਲ੍ਹ ਦੁਪਹਿਰੇ ਹੀ ਪਤਾ ਲੱਗਿਆ ਸਾਨੂੰ 3 ਕੁ ਵਜੇ।
ਤੁਹਾਨੂੰ ਪਤਾ ਸੀ ਕਿ ਉਹਦਾ ਡਿਵੋਰਸ ਹੋ ਗਿਆ?
ਨਹੀਂ, ਸਾਨੂੰ ਕੁੱਖ ਨਹੀਂ ਪਤਾ, ਨਾ ਸਾਨੂੰ ਉਹਦੇ ਡਿਵੋਰਸ ਦਾ ਪਤਾ, ਨਾ ਸਾਨੂੰ ਉਹਦੇ ਤਲਾਕ ਦਾ, ਕੁਛ ਨਹੀਂ ਸਾਨੂੰ ਪਤਾ।
ਅੱਛਾ, ਕੁੜੀ ਨੂੰ ਕੌਣ ਚੜਾ ਕੇ ਆਇਆ ਸੀਗਾ?
ਕੁੜੀ ਨੂੰ ਉਹਦੇ ਪੇਕੇ ਚੜਾ ਕੇ ਆਏ ਆ, ਮੇਰਾ ਉਹਦਾ ਭਰਾ ਨਾਲ ਸੀਗਾ।
ਅੱਛਾ, ਨਾਲ ਗਿਆ ਸੀਗਾ।
ਹਾਂਜੀ।
ਬਠਿੰਡਾ ਦੇ ਭਗਤਾ ਪਾਈਕਾ ਵਿੱਚ ਇੱਕ ਵਿਆਹ ਸਮਾਗਮ ਦੌਰਾਨ ਦੋ ਭਰਾਵਾਂ ਵੱਲੋਂ ਹਵਾਈ ਫਾਇਰ ਕੱਢੇ ਗਏ। ਰਿਵਾਲਵਰ ਨਾਲ ਹਵਾਈ ਫਾਇਰਿੰਗ ਕਰਨ ਦੀ ਵੀਡੀਓ ਸਾਹਮਣੇ ਆਈ, ਜਿਸ ਨੂੰ ਉਹਨਾਂ ਨੇ ਖੁਦ ਹੀ ਸੋਸ਼ਲ ਮੀਡੀਆ ਤੇ ਅਪਲੋਡ ਕੀਤਾ, ਜਿਸ ਤੋਂ ਬਾਅਦ ਪੁਲਿਸ ਨੇ ਤੁਰੰਤ ਕਾਰਵਾਈ ਕਰਦਿਆਂ ਦੋਹਾਂ ਭਰਾਵਾਂ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਨੇ ਰਿਵਾਲਵਰ ਵੀ ਕਬਜ਼ੇ 'ਚ ਲੈ ਲਿਆ ਹੈ। ਡੀਐਸਪੀ ਮਨੋਜ ਕੁਮਾਰ ਨੇ ਚੇਤਾਵਨੀ ਦਿੱਤੀ ਹੈ ਕਿ ਵਿਆਹਾਂ ਜਾਂ ਸਮਾਗਮਾਂ 'ਚ ਹਵਾਈ ਫਾਇਰਿੰਗ ਤੇ ਇਸ ਤਰ੍ਹਾਂ ਦੇ ਵੀਡੀਓ ਸੋਸ਼ਲ ਮੀਡੀਆ ਤੇ ਪਾਉਣ ਵਾਲਿਆਂ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਇਹ ਦੋਨੇ ਲੜਕੇ ਜਿਹੜੇ ਆ ਉਹ ਫਾਇਰ ਕਰ ਰਹੇ ਆ। ਇਸੇ ਸਬੰਧ ਵਿੱਚ ਅਸੀਂ ਇਮੀਡੀਏਟ ਐਕਸ਼ਨ ਕਰਦੇ ਹੋਏ ਮੁਕੱਦਮਾ ਜਿਹੜਾ ਇਹਨਾਂ ਦੋਵਾਂ ਦੇ ਖਿਲਾਫ, ਜਿਨ੍ਹਾਂ ਦੇ ਨਾਮ ਟੋਨੀ ਕੁਮਾਰ ਪੁੱਤਰ ਸੁਰੇਸ਼ ਕੁਮਾਰ ਅਤੇ ਡਿੰਪਲ ਕੁਮਾਰ ਪੁੱਤਰ ਸੁਰੇਸ਼ ਕੁਮਾਰ, ਜਿਹੜੇ ਕਿ ਦੋਨੋਂ ਬ੍ਰਦਰਜ਼ ਹੈ, ਚੇਅਰਮੈਨ ਕਲੋਨੀ ਭਗਤਾ ਦੇ ਰਹਿਣ ਵਾਲੇ ਆ, ਇਹਨਾਂ ਦੇ ਖਿਲਾਫ ਅਸੀਂ ਮੁਕੱਦਮਾ ਜਿਹੜਾ ਦਰਜ ਰਜਿਸਟਰ ਕਰ ਲਿਆ। ਇਹਨਾਂ ਦੋਵਾਂ ਨੂੰ ਅਸੀਂ ਇਸ ਮੁਕੱਦਮੇ 'ਚ ਅਰੈਸਟ ਕਰਕੇ ਤੇ ਜਿਹੜਾ ਇੱਕ ਰਿਵਾਲਵਰ ਹੈ 32 ਬੋਰ, ਉਹ ਜਿਹੜਾ ਅਸੀਂ ਇਹਨਾਂ ਤੋਂ ਬਰਾਮਦ ਕੀਤਾ।
ਹਿਮਾਚਲ ਦੇ ਚੰਬਾ ਵਿੱਚ ਵਿਆਹ ਦੀ ਖੁਸ਼ੀ ਮਾਤਮ ਵਿੱਚ ਬਦਲ ਗਈ, ਜਦੋਂ ਡਾਂਸ ਦੇਖਣ ਲਈ ਖੜੇ ਕਈ ਲੋਕਾਂ ਸਮੇਤ ਛੱਤ ਅਚਾਨਕ ਹੇਠਾਂ ਡਿੱਗ ਗਈ। ਹਾਦਸੇ ਵਿੱਚ ਲਗਭਗ 40 ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ ਵਿੱਚ ਮਹਿਲਾਵਾਂ ਤੇ ਬੱਚੇ ਵੀ ਸ਼ਾਮਲ ਨੇ। ਸਾਰੇ ਜ਼ਖਮੀਆਂ ਨੂੰ ਤੁਰੰਤ ਹਸਪਤਾਲ ਪਹੁੰਚਾਇਆ ਗਿਆ। ਵਿਆਹ ਸਮਾਗਮ 'ਚ ਮੌਜੂਦ ਲੋਕਾਂ ਨੇ ਦੱਸਿਆ ਕਿ ਛੱਤ ਤੇ ਭੀੜ ਵੱਧ ਜਾਣ ਕਾਰਨ ਇਹ ਦੁਰਘਟਨਾ ਵਾਪਰੀ ਹੈ। ਜ਼ੀਰਕਪੁਰ ਦੇ ਬਲਟਾਣਾ ਵਿੱਚ ਇੱਕ ਬਾਰਾਸਿੰਗਾ ਰਿਹਾਇਸ਼ੀ ਇਲਾਕੇ ਵਿੱਚ ਵੜ ਗਿਆ, ਜਿਸ ਨਾਲ ਲੋਕਾਂ 'ਚ ਦਹਿਸ਼ਤ ਫੈਲ ਗਈ। ਜੰਗਲੀ ਜਾਨਵਰ ਨੂੰ ਗਲੀਆਂ ਵਿੱਚ ਘੁੰਮਦਾ ਵੇਖ ਰਹਿਣ ਵਾਲੇ ਘਰਾਂ ਵਿੱਚ ਹੀ ਬੰਦ ਹੋ ਗਏ। ਸੀਸੀਟੀਵੀ ਕੈਮਰੇ ਵਿੱਚ ਵੀ ਬਾਰਾਸਿੰਗਾ ਕੈਦ ਹੋਇਆ। ਲੋਕਾਂ ਦਾ ਕਹਿਣਾ ਹੈ ਕਿ ਉਹ ਕੁਝ ਸਮੇਂ ਲਈ ਕਲੋਨੀ 'ਚ ਰਿਹਾ ਤੇ ਫਿਰ ਟ੍ਰਿਬਿਊਨ ਕਲੋਨੀ ਵੱਲ ਚਲਾ ਗਿਆ। ਨੇੜੇ ਜੰਗਲ ਅਤੇ ਖੁੱਲ੍ਹੇ ਇਲਾਕੇ ਹੋਣ ਕਾਰਨ ਜਾਨਵਰਾਂ ਦੇ ਰਿਹਾਇਸ਼ੀ ਇਲਾਕਿਆਂ ਵਿੱਚ ਭਟਕ ਕੇ ਆਉਣ ਵਾਲੇ ਮਾਮਲੇ ਲਗਾਤਾਰ ਵੱਧ ਰਹੇ। ਗੁਰੂਗ੍ਰਾਮ ਵਿੱਚ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਨੌਜਵਾਨ ਨੇ ਗਾਂ ਨੂੰ ਚਿਕਨ ਮੋਮੋਸ ਖਿਲਾ ਕੇ ਉਸ ਦਾ ਵੀਡੀਓ ਸੋਸ਼ਲ ਮੀਡੀਆ ਤੇ ਅਪਲੋਡ ਕੀਤਾ। ਵੀਡੀਓ ਸਾਹਮਣੇ ਆਉਂਦੇ ਹੀ ਹਿੰਦੂ ਸੰਸਥਾਵਾਂ ਨੇ ਸਖਤ ਇਤਰਾਜ਼ ਵੀ ਜਤਾਇਆ ਤੇ ਅਜਿਹੇ ਕਾਰੇ ਲਈ ਨੌਜਵਾਨ ਦੀ ਕੁੱਟਮਾਰ ਕਰ ਪੁਲਿਸ ਹਵਾਲੇ ਕਰ ਦਿੱਤਾ ਗਿਆ। ਉੱਥੇ ਪੁੱਛਗਿੱਛ ਤੋਂ ਬਾਅਦ ਨੌਜਵਾਨ ਨੂੰ ਜ਼ਮਾਨਤ ਤੇ ਵੀ ਛੱਡ ਦਿੱਤਾ ਗਿਆ।
उसमें मेरी गलती है, बहुत ज़्यादा बड़ी गलती है। मैंने भाई आगे के लिए पश्चाताप करा।
कितने रुपए जाता है?
एक दिन के 2-3 हजार आ जाते हैं।
सारी डिटेल है मेरे पास, मैं कच्चा हाथ ना के करूँ।
नहीं, मुझे पता है आपके पास डिटेल है।
हाँ।
तो सॉरी, जय श्री राम। आगे से ऐसा कुछ नहीं होगा। होता है तो फिर मैं कहता हूँ कि मेरा इलाज कर ही देना।
इलाज तो तेरा इलाज तो भी करेंगे।
ਫਰੀਦਕੋਟ 'ਚ News18 ਦੀ ਖਬਰ ਦਾ ਅਸਰ ਵੇਖਣ ਨੂੰ ਮਿਲਿਆ, ਜਿੱਥੇ ਪੁਲਿਸ News18 ਦੀ ਖਬਰ ਦੇ ਕੇ ਲਾਟਰੀ ਜੇਤੂ ਦੇ ਘਰ ਪਹੁੰਚੀ ਤੇ ਕਿਹਾ ਕਿ ਅਸੀਂ ਤੁਹਾਡੇ ਨਾਲ ਹਾਂ, ਡਰਨ ਦੀ ਕੋਈ ਗੱਲ ਨਹੀਂ ਹੈ। ਦਰਅਸਲ ਜਿਵੇਂ ਹੀ ਲਾਟਰੀ ਜੇਤੂ ਨਸੀਬ ਕੌਰ ਦਾ 1.5 ਕਰੋੜ ਦਾ ਰੁਪਏ ਦਾ ਇਨਾਮ ਨਿਕਲਿਆ ਤਾਂ ਉਸ ਨੂੰ ਕਈ ਧਮਕੀਆਂ ਆਉਣ ਦਾ ਡਰ ਸਤਾਉਣ ਲੱਗਿਆ। ਨਸੀਬ ਕੌਰ ਇੱਥੋਂ ਤੱਕ ਡਰ ਗਈ ਕਿ ਆਪਣੇ ਘਰ 'ਚ ਰਹਿਣ ਨੂੰ ਵੀ ਤਿਆਰ ਨਹੀਂ ਸੀ, ਜਿਸ ਤੋਂ ਬਾਅਦ ਹੁਣ ਸੁਰੱਖਿਆ ਦਾ ਪੂਰਾ ਭਰੋਸਾ ਦਿੱਤਾ ਗਿਆ।
ਤੇ ਨਸੀਬ ਕੌਰ ਨੇ ਕੋਈ ਅੱਜ ਤੋਂ 15-20 ਦਿਨ ਪਹਿਲਾਂ ਇੱਕ ਲਾਟਰੀ 200 ਰੁਪਏ ਦੀ ਪਾਈ ਸੀ, ਜਿਹਦੇ ਵਿੱਚ ਉਹਨਾਂ ਦਾ ਨਸੀਬ ਖੁੱਲਿਆ ਤੇ ਜਿਨ੍ਹਾਂ ਨੂੰ 1.5 ਕਰੋੜ ਦੀ ਲਾਟਰੀ ਨਿਕਲੀ ਹੈ। ਤੇ ਜਿਨ੍ਹਾਂ ਨੇ ਇਹ ਖਦਸ਼ਾ ਜ਼ਾਹਰ ਕੀਤਾ ਹੈ ਕਿ ਮੈਨੂੰ ਕੋਈ ਤੰਗ ਪਰੇਸ਼ਾਨ ਨਾ ਕਰੇ ਜਾਂ ਮੈਨੂੰ ਕੋਈ ਧਮਕੀ ਨਾ ਆ ਜੇ ਉਹਨਾਂ, ਕਿਉਂਕਿ ਇੱਕ ਗਰੀਬ ਏ ਜਿਹੜੀ ਦਿਹਾੜੀ ਨਾਲ ਸੰਬੰਧ ਰੱਖਦੇ ਨੇ ਤੇ ਇਸ ਜ਼ਿਆਦਾ ਪੈਸਾ ਜਦੋਂ ਇੱਕ ਆਉਂਦਾ ਤੇ ਹਮੇਸ਼ਾ ਹੀ ਉਹਨਾਂ ਨੂੰ ਡਰ ਤਾਂ ਲੱਗੇਗਾ ਹੀ।
ਅੰਮ੍ਰਿਤਸਰ ਦੇ ਸ਼੍ਰੀ ਅਕਾਲ ਤਖਤ ਸਾਹਿਬ 'ਚ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਹੋਈ ਹੈ, ਜਿਸ 'ਚ ਨਿਰਵੈਰ ਖਾਲਸਾ ਜਥਾ ਯੂਕੇ ਨਾਲ ਜੁੜੇ ਭਾਈ ਹਰਿੰਦਰ ਨੇ ਆਪਣੀ ਗਲਤ ਬਿਆਨਬਾਜ਼ੀ ਲਈ ਮਾਫੀ ਮੰਗੀ। ਹਰਿੰਦਰ ਸਿੰਘ ਨੇ ਜਥੇਦਾਰ ਅੱਗੇ ਕਬੂਲਿਆ ਕਿ ਕੁਝ ਬੋਲ ਸਿੱਖ ਰਹਿਤ ਮਰਿਆਦਾ ਖਿਲਾਫ ਬੋਲੇ ਗਏ ਸਨ, ਜਿਸ ਨਾਲ ਗੁਰੂ ਘਰ ਦੀ ਮਰਿਆਦਾ ਨੂੰ ਠੇਸ ਪਹੁੰਚੀ ਸੀ। ਉਹਨਾਂ ਪੰਜ ਸਿੰਘ ਸਾਹਿਬਾਨਾਂ ਨੇ 2 ਦਿਨ ਦੀ ਧਾਰਮਿਕ ਸਜ਼ਾ ਸੁਣਾਈ, ਨਾਲ ਹੀ ਭਵਿੱਖ 'ਚ ਅਜਿਹੀ ਗਲਤੀ ਕਰਨ ਤੋਂ ਰੋਕਿਆ।
ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਤਾਂ ਜਿੱਥੇ ਜਿੱਥੇ ਸਿੱਖ ਗੁਰੂ ਨਾਨਕ ਨਾਮ ਲੇਵਾ ਸਿੱਖ ਵਸਦਾ ਹੈ, ਵਰਲਡ ਵਾਈਡ ਘਰਾਂ 'ਚ ਵੀ, ਜਥੇਬੰਦੀਆਂ 'ਚ ਵੀ, ਸਾਡੇ ਸ਼ਬਦਾਂ ਕਰਕੇ ਜਿੱਥੇ ਕਿਸੇ ਦਾ ਦਿਲ ਨੂੰ ਠੇਸ ਪਹੁੰਚੀ ਹੋਈ, ਉਸ ਕਰਕੇ ਆਪਾਂ ਪੇਸ਼ ਹੋਏ ਸੀਗੇ ਕਿ ਆਪਾਂ ਆਉਣ ਵਾਲੇ ਸਮੇਂ 'ਚ ਰਲ ਮਿਲ ਕੇ ਪਿਆਰ ਨਾਲ ਆਪਾਂ ਪ੍ਰਚਾਰ ਪ੍ਰਸਾਰ ਕਰ ਸਕੀਏ।
ਤਾਂ ਅੰਮ੍ਰਿਤਸਰ ਤੋਂ ਵੱਡੀ ਖਬਰ ਆ ਰਹੀ ਹੈ। ਅੰਮ੍ਰਿਤਸਰ ਦੇ ਮਹਿਲਾ ਵਾਲੇ ਪੁਲ ਨੇੜੇ ਭਿਆਨਕ ਹਾਦਸਾ ਵਾਪਰਿਆ। ਪਿੰਡ ਲੋਪੋਕੇ ਤੋਂ ਆ ਰਹੀ ਕਾਰ ਬੇਕਾਬੂ ਹੋਈ ਹੈ, ਡਿਵਾਈਡਰ ਨਾਲ ਟਕਰਾ ਕੇ ਜੋ ਹੈ ਪਲਟੀ ਹੈ। ਕਾਰ ਸਵਾਰ 3 ਨੌਜਵਾਨਾਂ ਦੀ ਮੌਕੇ ਤੇ ਮੌਤ ਹੋਈ ਹੈ, ਚੌਥੇ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਹਾਦਸੇ ਵਿੱਚ ਗੱਡੀ ਦੇ ਵੀ ਪਰਖੱਚੇ ਉੱਡ ਗਏ ਨੇ ਤੇ ਇੰਜਣ ਜੋ ਹੈ ਕਾਰ ਤੋਂ ਵੱਖ ਹੋ ਗਿਆ। ਤਾਂ ਵੱਡਾ ਹਾਦਸਾ ਵਾਪਰਿਆ ਅੰਮ੍ਰਿਤਸਰ ਦੇ ਵਿੱਚ, ਜਿੱਥੇ ਕਿ ਹਾਦਸੇ 'ਚ 3 ਨੌਜਵਾਨਾਂ ਦੀ ਮੌਤ ਹੋਈ ਹੈ। ਹਾਲਾਂਕਿ ਇੱਕ ਨੌਜਵਾਨ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਪਿੰਡ ਲੋਪੋਕੇ ਤੋਂ ਇਹ ਜੋ ਹੈ ਕਾਰ ਆ ਰਹੀ ਸੀ ਤੇ ਅਚਾਨਕ ਬੇਕਾਬੂ ਹੋਈ, ਉਸ ਤੋਂ ਬਾਅਦ ਡਿਵਾਈਡਰ ਨਾਲ ਟਕਰਾ ਕੇ ਜੋ ਹੈ ਕਾਰ ਪਲਟ ਗਈ, ਜਿਸ ਹਾਦਸੇ ਵਿੱਚ 3 ਨੌਜਵਾਨਾਂ ਦੀ ਮੌਤ ਹੋ ਗਈ ਹੈ। ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਕਾਰ ਬੁਰੀ ਤਰ੍ਹਾਂ ਨੁਕਸਾਨੀ ਹੋਈ ਹੈ ਤੇ ਇਹ ਵੀ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਕਿ ਕਿਸ ਤਰ੍ਹਾਂ ਵੱਡਾ ਨੁਕਸਾਨ ਜੋ ਹੈ ਹੋਇਆ। 3 ਨੌਜਵਾਨਾਂ ਦੀ ਮੌਤ ਹੋਈ ਹੈ ਤੇ ਇੱਕ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਵੱਡਾ ਹਾਦਸਾ ਹੋਇਆ ਅੰਮ੍ਰਿਤਸਰ ਦੇ ਵਿੱਚ। ਤਾਂ ਹੋਰ ਜਾਣਕਾਰੀ ਲਈ ਰਜੀਵ ਸ਼ਰਮਾ ਜੁੜੇ ਨੇ। ਤਾਂ ਰਜੀਵ, ਇੱਕ ਵੱਡਾ ਹਾਦਸਾ ਵਾਪਰਿਆ ਅੰਮ੍ਰਿਤਸਰ ਦੇ ਵਿੱਚ, ਜਿੱਥੇ 3 ਨੌਜਵਾਨਾਂ ਦੀ ਮੌਤ ਹੋਈ ਹੈ, ਤਾਂ ਹੋਰ ਕੀ ਕੁਝ ਜਾਣਕਾਰੀ ਮੌਕੇ ਦੀ?
ਬਿਲਕੁਲ, ਇਹ ਗੁਰਬਾਜ਼ ਅੰਮ੍ਰਿਤਸਰ ਦਾ ਰਾਮ ਤੀਰਥ ਰੋਡ ਹੈ, ਉੱਥੇ ਇੱਕ ਜਿਹੜਾ ਓਵਰ ਬ੍ਰਿਜ ਬਣਿਆ ਹੋਇਆ ਔਰ ਉਸ ਬ੍ਰਿਜ ਦੇ ਹੇਠਾਂ ਜਿਹੜਾ ਰਸਤਾ ਜਿੱਥੇ ਕਿ ਡਿਵਾਈਡਰ ਬਣਾਇਆ ਗਿਆ ਤਾਂ ਕਿ ਉਸ ਥਾਂ ਤੋਂ ਜੋ ਹੈ ਦੋ ਸੜਕਾਂ ਜਿਹੜੀਆਂ, ਤਾਂ ਕਿ ਕੋਈ ਇੱਕ ਗੱਡੀ ਦੂਸਰੇ ਦੇ ਨਾਲ ਨਾ ਟਕਰਾਏ, ਤਾਂ ਉੱਥੇ ਡਿਵਾਈਡਰ ਬਣਾਇਆ ਹੋਇਆ। ਪਰ ਇਹ ਨੌਜਵਾਨ ਜਿਸ ਤਰੀਕੇ ਦੇ ਨਾਲ ਗੱਡੀ ਦੀ ਹਾਲਤ ਲੱਗ ਰਹੀ ਹੈ, ਇੰਜਨ ਤੱਕ ਗੱਡੀ ਦਾ ਜਿਹੜਾ ਉਹ ਬਾਹਰ ਸੜਕ ਦੇ ਉੱਤੇ ਡਿੱਗਿਆ ਹੋਇਆ, ਤਾਂ ਉਸ ਤੋਂ ਇਹ ਲੱਗ ਰਿਹਾ ਕਿ ਗੱਡੀ ਜਿਹੜੀ ਹੈ ਓਵਰ ਸਪੀਡ ਸੀ ਔਰ ਇੱਕਦਮ ਉਹਨਾਂ ਨੂੰ ਜਿਹੜਾ ਡਿਵਾਈਡਰ ਹੈ ਉਹ ਸ਼ਾਇਦ ਨਜ਼ਰ ਨਹੀਂ ਆਇਆ ਹੋਵੇਗਾ, ਜਿਸ ਕਰਕੇ ਗੱਡੀ ਡਿਵਾਈਡਰ ਦੇ ਨਾਲ ਟਕਰਾਈ, ਉਸ ਤੋਂ ਬਾਅਦ ਗੱਡੀ ਪਲਟੀ ਔਰ ਤਿੰਨ ਜਿਹੜੇ ਨੌਜਵਾਨ ਨੇ ਉਹਨਾਂ ਦੀ ਮੌਤ ਦੀ ਖਬਰ ਜਿਹੜੀ ਉਹ ਆ ਰਹੀ ਹੈ ਔਰ ਇੱਕ ਨੌਜਵਾਨ ਕਿਹਾ ਜਾ ਰਿਹਾ ਕਿ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ। ਤਾਂ ਬੜੀ ਹੀ ਮੰਦਭਾਗੀ ਇਹ ਘਟਨਾ ਵਾਪਰੀ ਔਰ ਤਿੰਨੇ ਜਿਹੜੇ ਨੇ ਉਹ ਨੌਜਵਾਨ ਦੱਸੇ ਜਾ ਰਹੇ ਨੇ। ਤਾਂ ਅਸੀਂ ਕਹਿ ਸਕਦੇ ਕਿ ਉਹਨਾਂ ਪਰਿਵਾਰਾਂ ਵਾਸਤੇ ਵੀ ਬੜੀ ਇਹ ਦੁਖਦਾਈ ਖਬਰ ਹੈ ਔਰ ਅੰਮ੍ਰਿਤਸਰ ਦੇ ਵਿੱਚ ਇਹ ਜਿਹੜੀ ਰਾਤ ਵੇਲੇ ਇਹ ਘਟਨਾ ਜਿਹੜੀ ਹੈ ਦਰਦਨਾਕ ਉਹ ਵਾਪਰੀ ਹੈ। ਜੀ
ਜੀ ਰਾਜੀਵ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਲਈ। ਤਾਂ ਤਸਵੀਰਾਂ ਖੁਦ ਬ ਖੁਦ ਬਿਆਨ ਕਰ ਰਹੀਆਂ ਨੇ ਕਿ ਕਿੰਨਾ ਭਿਆਨਕ ਹਾਦਸਾ ਹੈ, ਜਿਸ ਦੇ ਵਿੱਚ ਕਾਰ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ। ਕਾਰ ਦਾ ਕਾਫੀ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ, ਇੰਜਣ ਵੱਖਰਾ ਹੋ ਗਿਆ ਤੇ ਇਸ ਦੇ ਵਿੱਚ ਮੰਦਭਾਗੀ ਖਬਰ ਇਹ ਹੈ ਕਿ ਤਿੰਨ ਨੌਜਵਾਨ, ਜੋ ਕਾਰ ਦੇ ਵਿੱਚ ਚਾਰ ਨੌਜਵਾਨ ਸਵਾਰ ਸਨ, ਉਹਨਾਂ ਚੋਂ ਤਿੰਨ ਨੌਜਵਾਨਾਂ ਦੀ ਮੌਤ ਹੋ ਗਈ ਹੈ ਤੇ ਇੱਕ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ ਤੇ ਅੰਮ੍ਰਿਤਸਰ ਦੇ ਨੇੜੇ ਜੋ ਹੈ ਭਿਆਨਕ ਹਾਦਸਾ ਵਾਪਰਿਆ।